ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਕਿ ਸਾਰੇ ਭੈਣ ਭਰਾ ਚੜ੍ਹਦੀ ਕਲਾ ਚ ਹੋਣ। ਸਭ ਤੋਂ ਪਹਿਲਾਂ ਤਾਂ ਉਸ ਭੈਣ ਭਰਾਵਾਂ ਦਾ ਧੰਨਵਾਦ ਹੈ ਜਿਹੜੇ ਕਿ ਉਹ ਟਰੱਕ ਵਾਲੇ ਵੀਰ ਦੀ ਵੀਡੀਓ ਨੂੰ ਸ਼ੇਅਰ ਕਰ ਰਹੇ ਹੈ, ਕਿਉਂਕਿ ਉਹਦਾ ਮਸਲਾ ਹੱਲ ਤਾਂ ਹੀ ਹੋਣਾ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰਾਂਗੇ, ਹਨਾ? ਜਿਹੜਾ ਸ਼ੇਅਰ ਕਰਨ ਵਾਲਾ ਉਹਨੂੰ ਵੀ ਓਨਾ ਹੀ ਪੁੰਨ ਲੱਗਦਾ ਹੁੰਦਾ ਜਿੰਨਾ ਦਾਨ ਕਰਨ ਵਾਲੇ ਨੂੰ ਲੱਗਦਾ। ਉਹਨੂੰ ਉਹਦੇ ਨਾਲੋਂ ਜ਼ਿਆਦਾ ਲੱਗਦਾ, ਕਿਉਂਕਿ ਉਹਨੇ ਉਹ ਵੀਡੀਓ ਉਹਦੇ ਤੱਕ ਪਹੁੰਚਾਈ ਹੈ, ਉਹ ਜਰੀਆ ਬਣਿਆ, ਹਨਾ? ਤੇ ਮੈਨੂੰ ਬੜਾ ਸਕੂਨ ਮਿਲਦਾ ਹੈ ਕਿ ਕਿਸੇ ਦੇ ਚਿਹਰੇ ਤੇ ਰੋਂਦੇ ਤੇ ਹਾਸਾ ਆ ਜੇ ਨਾ, ਤੇ ਬੜੀ ਯਾਰ ਕਿਆ ਬਾਤ ਹੈ ਯਾਰ। ਮੈਂ ਕਹਿੰਦਾ ਯਾਰ, ਮੈਨੂੰ ਪਤਾ ਵੀ ਟਰੱਕਾਂ ਵਾਲਿਆਂ ਦੇ ਹਾਲਾਤ ਕੀ ਹੁੰਦੇ ਆ। ਜਿਹੜਾ ਇਹ ਟਰੱਕ ਵਾਲਾ ਜਿਹੜਾ ਆਪਦੇ ਅੱਜ ਹਾਲਾਤ 'ਚ ਜੂਝ ਰਿਹਾ ਨਾ ਬਾਈ, ਇਦੂੰ ਪਹਿਲਾਂ ਮੈਂ ਜੂਝ ਚੁੱਕਿਆ ਇਹ। ਮੈਂ ਤੁਹਾਨੂੰ ਸਟੋਰੀ ਵੀ ਪਾਈ ਸੀ ਵੀ ਮੇਰੀਆਂ ਕਿਸ਼ਤਾਂ ਟੁੱਟ ਗਈਆਂ ਸੀ, ਉਹ ਹੋ ਗਿਆ ਸੀ, ਹਨਾ, ਗੱਡੀ ਫੜਨ ਆ ਗਏ ਸੀ। ਮੈਨੂੰ ਪਤਾ ਹੈ ਵੀ ਉਹ ਹਾਲਾਤ ਬੰਦੇ ਦੇ ਕੀ ਹੁੰਦੇ ਆ ਯਾਰ।
ਇੱਕ ਬਾਬਾ ਜੀ, ਸੌਰੀ ਮੈਂ ਤੁਹਾਨੂੰ ਟੋਕ ਰਿਹਾ, ਮੈਨੂੰ ਉਹ ਸਟੋਰੀ ਸੁਣਾਓ ਜੀ ਜਿਹੜਾ ਤੁਹਾਨੂੰ ਬੰਦਾ ਕੋਈ ਫੀਮ ਚ ਫਸਾਉਂਦਾ ਸੀਗਾ, ਫੀਮ ਦੇ ਵਿੱਚ ਫਸਾ ਰਿਹਾ ਸੀਗਾ।
ਹਾਂ।
ਉਹ ਕਹਾਣੀ ਕੀ ਸੀਗੀ ਜੀ, ਉਹ ਸਟੋਰੀ ਕੀ ਸੀਗੀ?
ਉਹ ਬਹੁਤ ਪਹਿਲਾਂ ਪਾਈ ਸੀ, ਉਹ ਵੀ ਮੈਂ ਤੁਹਾਨੂੰ ਸੁਣਾਉਣਾ।
ਹਾਂ, ਉਹ ਦੱਸੋ ਜੀ।
ਤੇ ਉਹ ਨਾ, ਮਤਲਬ ਅਸੀਂ ਰਹਿੰਦੇ ਹੁੰਦੇ ਸੀਗੇ ਮੋਗੇ।
ਹਾਂਜੀ।
ਮੈਂ ਤੇ ਟੋਨਾ।
ਅੱਛਾ ਜੀ।
ਤੇ ਅਸੀਂ ਭਰਾਵਾ, ਚਲੋ ਸਾਡੇ ਕੋਲੇ ਹੁੰਦੀ ਸੀ ਕੁਐਲਸ ਗੱਡੀ।
ਅੱਛਾ ਜੀ।
ਮੈਂ, ਟੋਨਾ ਤੇ ਜਾਂਟਾ ਖਾਈ ਵਾਲਾ। ਤੇ ਜਾਂਟੇ ਦੀ ਹੁੰਦੀ ਸੀ ਕੁਐਲਸ, ਪਰ ਹੁੰਦੀ ਸਾਡੇ ਕੋਲ ਹੀ ਸੀ, ਮੇਰੇ ਕੋਲ ਹੀ ਹੁੰਦੀ ਸੀ ਤਕਰੀਬਨ ਉਹ। ਤੇ ਉਹ ਜਾਂਟਾ ਤਾਂ ਅੰਦਰ ਹੋ ਗਿਆ, ਅਸੀਂ ਬਾਹਰ ਸੀ, ਮੈਂ ਤੇ ਟੋਨਾ।
ਅੱਛਾ ਜੀ।
ਤੇ ਕੁਐਲਸ ਮੇਰੀ ਬਾਈ ਕੋਲੇ ਉੱਠ ਗਈ, ਮੌੜ ਕੋਲੇ, ਭਗਤੇ। ਤੇ ਭਾਈ ਅਸੀਂ ਨਾ ਕੁਐਲਸ ਲੈਣ ਜਾਣਾ ਸੀ। ਤੇ ਫਿਰ ਵੱਡੇ ਬੰਦੇ ਤੋਂ ਸ਼ਰਮ ਵੀ ਆਉਂਦੀ ਹੈ ਮੰਗਦਿਆਂ ਨੂੰ, ਹਨਾ, ਚੀਜ਼, ਵੀ ਅਜੇ ਰੁਕ ਜਾਓ ਯਾਰ। ਤੇ ਓਨੇ ਨੂੰ ਮੈਨੂੰ ਨਾ ਪੀ ਕੇ ਰਾਏ ਐਸਐਸਪੀ ਸੀ ਆਪਣੇ ਮੋਗੇ।
ਅੱਛਾ ਜੀ।
ਉਹਨੇ ਸਾਡੇ ਕੰਮ ਛੁਡਾਤੇ ਸੀ ਮਾੜੇ ਚੰਗੇ ਸਾਰੇ।
ਅੱਛਾ ਜੀ।
ਤੇ ਮੰਨ ਲਾ ਵੀ ਇੱਕ ਬੰਦਾ ਡਾਕਟਰ ਸੀ, ਹਸਪੀਟਲ ਦਾ ਮਾਲਕ ਸੀ, ਉਹ ਨਹੀਂ ਚਾਹੁੰਦਾ ਸੀ ਕਿ ਵੀ ਬਾਬਾ ਸੁਧਰੇ।
ਅੱਛਾ ਜੀ।
ਉਹਨੂੰ ਐਂ ਸੀ ਕਿ ਮੈਂ ਇਹਨੂੰ ਫਸਾਵਾਂ।
ਅੱਛਾ।
ਉਹਨੇ ਪੀ ਕੇ ਰਾਏ ਨੂੰ ਕਹਿਤਾ, ਨੰਬਰ ਬਣਾਉਣ ਬਾਰੇ, ਕਹਿੰਦਾ ਜੀ ਤੁਸੀਂ ਕਹਿੰਦੇ ਆ ਵੀ ਤਾਰੀ ਸੁਧਰ ਗਿਆ, ਮੈਂ ਨਹੀਂ ਮੰਨਦਾ। ਹਾਂ। ਉਹ ਕਹਿੰਦਾ ਨਹੀਂ ਯਾਰ, ਸੁਧਰ ਗਿਆ। ਅੱਛਾ। ਉਹ ਕਹਿੰਦਾ ਜੀ ਹੁਣ ਹੋਰ ਕੰਮ ਫੜ ਲੈਣਗੇ, ਉਹਨਾਂ ਦਾ ਕੀ ਹੈ।
ਉਹ ਕਹਿੰਦਾ, ਨਹੀਂ ਯਾਰ, ਵੀ ਸੁਧਰ ਗਿਆ। ਪੀਕੇ ਰਾਏ ਨੇ ਬੜਾ ਭਰੋਸਾ ਕਰਿਆ ਸਾਡੇ ਤੇ।
ਅੱਛਾ।
ਉਹਨੇ ਮੈਨੂੰ ਫੋਨ ਲਾ ਲਿਆ ਜਾ ਕੇ। ਹਾਂ। ਮੈਨੂੰ ਕਹਿੰਦਾ, ਕਿਵੇਂ ਆ ਤਾਰੀ ਜੀ, ਡਾਕਟਰ ਬੋਲਦਾ। ਮੈਂ ਕਿਹਾ, ਹਾਂਜੀ। ਹੁਣ ਬਈ ਤਕੜਾ ਬੰਦਾ ਹੈ ਨਾ। ਹਾਂ। ਤੇ ਮੈਂ ਕਿਹਾ, ਕਿਵੇਂ ਹੋ? ਕਹਿੰਦਾ, ਠੀਕ ਆ। ਕਹਿੰਦਾ, ਤਾਰੀ ਯਾਰ, ਆਪਾਂ ਨੂੰ ਫੀਮ ਚਾਹੀਦੀ ਹੈ। ਹਾਂ। ਮੈਂ ਸਮਝ ਗਿਆ। ਅੱਛਾ। ਮੈਂ ਕਿਹਾ ਵੀ ਇਹਨੇ ਫੀਮ ਕੀ ਕਰਨੀ ਹੈ? ਡਾਕਟਰ ਬੰਦਾ ਨਾ ਖਾਵੇ ਨਾ ਪੀਵੇ। ਹਾਂ। ਇਹਦਾ ਮਤਲਬ ਮੈਂ ਕਿਹਾ ਵੀ ਇਹ ਪੀਕੇ ਰਾਏ ਨੂੰ ਕੋਈ ਸ਼ਰਾਰਤ ਕਰਕੇ ਆਇਆ।
ਕਰਕੇ ਆਇਆ।
ਮੈਂ ਕਿਹਾ, ਕਿੰਨੀ ਕੁ? ਕਹਿੰਦਾ, ਜਿੰਨੀ ਮਰਜ਼ੀ, ਆਪਾਂ ਨੂੰ ਤਾਂ 10 ਕਿਲੋ ਤੱਕ ਮਿਲ ਜੇ ਭਲਾ। ਅੱਛਾ। ਮੈਂ ਕਿਹਾ, ਲਿਆ ਦਿੰਨੇ ਆ। ਮੈਂ ਕਿਹਾ, ਗੱਲ ਕਰ ਤੂੰ। ਕਹਿੰਦਾ, ਲਿਆ। ਮੈਂ ਕਿਹਾ ਵੀ ਪੈਸਿਆਂ ਦਾ ਜੁਗਾੜ ਕਰ ਪਹਿਲਾਂ ਅੱਧਿਆਂ ਦਾ। ਉਹਨੇ ਬਈ ਸਾਨੂੰ ਪੈਸੇ ਦੇ ਤੇ। ਅੱਛਾ ਜੀ। 2.5 ਲੱਖ ਦਿੱਤਾ ਕਿ 3 ਲੱਖ ਦਿੱਤਾ, ਮੇਰੇ ਯਾਰ ਯਾਦ ਨਹੀਂ ਕਿੰਨੇ ਦਿੱਤੇ। ਅੱਛਾ ਜੀ। ਪੈਸੇ ਦੇ ਤੇ ਵਾਹਵਾ ਸਾਨੂੰ ਜਾਣੀ। ਮੈਂ ਕਿਹਾ ਵੀ ਹੋਰ ਦੇ। ਅੱਛਾ। ਲੱਖ ਹੋਰ ਦੇ। ਮੈਨੂੰ ਕਹਿੰਦਾ, ਨਹੀਂ ਨਹੀਂ, ਤੈਨੂੰ ਮਗਰ ਪਾ ਦੂੰਗਾ, ਐਂ ਕਰੂੰਗਾ। ਮੈਂ ਕਿਹਾ, ਯਾਰ ਸਰਨਾ ਨਹੀਂ ਗੁਰੂਆ, ਉੱਥੋਂ ਸਮਾਨ ਵੀ ਲੈਣਾ। ਤੇ ਮੈਨੂੰ ਪਤਾ ਸੀ ਵੀ ਲਾਹ ਲਓ ਜਿਹੜੇ ਲਾਹੁਣੇ ਆ ਮੋਟੇ ਮੋਟੇ, ਹਨਾ। ਨਾਲੇ ਮੈਂ ਕਿਹਾ, ਮੇਰੀ ਗੱਡੀ ਲਿਆ ਦੇ ਕੁਐਲਸ। ਉਹ ਕਹਿੰਦਾ, ਉਹ ਲਿਆ ਦਿੰਨਾ ਮੈਂ। ਉਹਨੇ ਕੁਐਲਸ ਵੀ ਲਿਆਤੀ, ਪੈਸੇ ਵੀ ਦੇ ਤੇ ਮੈਨੂੰ। ਅੱਛਾ। ਮੇਰੇ ਨਾਲ ਸੀ ਜੱਸੀ ਕੋਹਰ ਸਿੰਘ ਵਾਲੇ ਵਾਲਾ ਬਈ। ਤੇ ਮੈਂ ਜੱਸੀ ਨੂੰ ਮੈਂ ਕਿਹਾ ਵੀ ਜਦੋਂ ਡਾਕਟਰ ਬੜਾ ਲਾਗਾ ਕਰਨਾ ਨਾ, ਕਹਿੰਦਾ, ਯਾਰ ਮੈਂ ਤੈਨੂੰ ਕਿਹਾ ਨਾ ਕੱਲ੍ਹ ਨੂੰ ਪੈਸੇ ਪਾ ਦੂੰ। ਮੈਂ ਕਿਹਾ, ਮੈਂ ਇਹ ਤੋਂ ਫੜ ਲੈਣਾ, ਤੂੰ ਇਹਨੂੰ ਦੇ ਦੀਂ। ਹਾਂ, ਕਹਿੰਦਾ, ਇਹਨੂੰ ਦੇ ਦੂੰ ਕੱਲ੍ਹ ਨੂੰ। ਮੈਂ ਕਿਹਾ, ਠੀਕ ਆ। ਉਹ ਕਹਿੰਦਾ, ਬਾਈ ਮੇਰੀ ਬੀਬੀ ਦਾ ਆਪਰੇਸ਼ਨ ਹੈ। ਅੱਛਾ। ਦੇ ਦੀਂ। ਕਹਿੰਦਾ, ਪੱਕੀ ਗੱਲ ਆ ਯਾਰ। ਤੇ ਚਲੋ ਅਸੀਂ ਜੀ, ਮੈਂ ਕਿਹਾ 4, 4.5 ਲੱਖ ਰੁਪਈਆ ਲੈ ਗਏ ਉਹ ਤੋਂ। ਤੇ ਲੈ ਕੇ ਅਸੀਂ ਲੁਧਿਆਣੇ, ਅਸੀਂ ਉੱਥੇ ਆ ਗਏ ਕੋਹਰ ਸਿੰਘ ਵਾਲੇ। ਪਹਿਲਾਂ ਤਾਂ ਕੋਹਰ ਸਿੰਘ ਵਾਲੇ ਰਹੇ ਆ ਅਸੀਂ। ਜਾਣਾ ਕਿਹੜੇ ਕੰਜਰ ਨੇ ਸੀ? ਗੱਡੀ ਲਾ ਲਈ ਅੰਦਰ। ਤੇ ਪੈਸੇ ਇੰਨੇ ਕੋਲੇ, ਸਿਰਹਾਣੇ ਰੱਖ ਕੇ ਘਰਾੜੇ ਮਾਰੇ ਬਹੁਤ ਬਈ। ਪੈਸਿਆਂ ਵੱਲ ਝਾਕ ਝਾਕ ਹੱਸਿਆ ਕਰ ਗਈ ਪੈਸੇ। ਉਧਰੋਂ ਟੋਨਾ ਫੋਨ ਲਾਵੇ, ਹੈਲੋ, ਕਿੱਥੇ ਆ? ਮੈਂ ਕਿਹਾ, ਦੱਸਣਾ ਨਹੀਂ। ਕਹਿੰਦਾ, ਹਿੱਸਾ ਰੱਖੀਂ।
ਹਾਂ।
ਮੈਂ ਕਿਹਾ, ਪਏ ਆ, ਅੱਜ ਤਾਂ ਨਿੱਘ ਲੈਨੇ ਆ ਕੰਜਰਾ, ਕੋਈ ਨਹੀਂ, ਸਾਡੇ ਕੋਲ ਹੀ ਆ, ਕਿਤੇ ਨਹੀਂ ਜਾਂਦੇ। ਹਾਂ। ਤੇ ਭਾਈ ਕਰਦੇ ਕਰਾਉਂਦੇ ਤੇ ਮੈਂ ਦੂਜੇ ਦਿਨ ਜੱਸੀ ਨੂੰ ਮੈਂ ਕਿਹਾ, ਜਾ ਬਈ ਲਿਆ ਪੈਸੇ ਆਪਣੇ ਕਰਾਰ ਵਾਲੇ। ਹਾਂ। 50,000 ਲੈਣਾ ਸੀ ਖਨੀ ਅਸੀਂ ਉਹ ਤੋਂ ਯਾਰ। ਜੱਸੀ ਗਿਆ ਲੈਣ।
ਅੱਛਾ ਜੀ।
ਆਹ ਦੇਖ ਲੈ, ਬਿਮਾਰ ਹੋਣ ਨਾਲ ਯਾਦਾਸ਼ਤ ਇੰਨੀ ਚਲੀ ਗਈ ਬਾਈ। ਪਹਿਲਾਂ ਮੇਰੇ ਕੱਲੀ ਕੱਲੀ ਗੱਲ ਯਾਦ ਹੁੰਦੀ ਸੀ।
ਅੱਛਾ ਜੀ, ਹਾਂ, ਬਹੁਤ ਤੇ ਫਰਕ ਆ ਬਾਬਾ ਜੀ।
ਉਹ ਕਹਿੰਦਾ ਨਾ, ਜੱਸੀ ਜਾ ਕੇ ਕਹਿੰਦਾ, ਲਿਆਓ ਡਾਕਟਰ ਸਾਹਿਬ ਪੈਸੇ। ਕਹਿੰਦਾ, ਕੱਲ੍ਹ ਨੂੰ ਲੈ ਜੀਂ। ਉਹਨੇ ਕਿਹਾ ਵੀ ਕੱਲ੍ਹ ਨੂੰ ਤਾਰੀ ਮੁੜ ਆਊ, ਕਿਹੜੇ ਕੰਜਰ ਨੇ ਦੇਣੇ ਆ, ਹਨਾ? ਤੇ ਮੈਂ ਉਦੋਂ ਲੁੱਚਾ, ਮੇਰਾ ਫੋਨ ਬੰਦ, ਉਹ ਟਰਾਈਆਂ ਕਰੇ।
ਕਹਿੰਦਾ ਯਾਰ ਫੋਨ ਬੰਦ ਕਰ ਲਿਆ ਉਹਨੇ। ਤੇ ਉਹ ਮੈਂ ਉਹਨੂੰ ਕਿਹਾ ਵੀ ਅੱਜ ਜਾ, ਕਰੜਾ ਹੋ ਜੀਂ। ਤੇ ਮੈਂ ਕਿਹਾ ਤੂੰ ਉੱਚੀ ਉੱਚੀ ਲੱਗ ਜੀਂ ਬੋਲਣ। ਅੱਛਾ। ਵੀ ਫੀਮ ਯਾਰ ਲਿਆਉਣੀ ਤਾਰੀ ਨੇ ਆ, ਵੇਚਣੀ ਤੁਸੀਂ ਆ ਯਾਰ, ਮੈਂ ਵਿੱਚ ਕਾਹਤੋਂ ਫਸਾਂ? ਹਾਂ। ਹਨਾ? ਮੈਂ ਕਿਹਾ ਰੌਲਾ ਚੱਕ ਦੀਂ। ਕਹਿੰਦਾ ਵੀ ਠੀਕ ਆ। ਅਸੀਂ ਗਏ, ਮੈਂ ਮਗਰ ਖੜ੍ਹ ਗਿਆ, ਉਹਨੂੰ ਹਸਪਤਾਲ ਭੇਜਤਾ। ਉਹ ਜਾ ਕੇ ਕਹਿੰਦਾ, ਡਾਕਟਰ ਸਾਹਿਬ ਪੈਸੇ। ਕਹਿੰਦਾ ਯਾਰ ਸ਼ਾਮ ਨੂੰ ਆ ਜੀਂ। ਉਹ ਕਹਿੰਦਾ ਗੱਲ ਸੁਣ ਮੇਰੀ ਡਾਕਟਰਾ, ਤੂੰ ਯਾਰ ਮੇਰੇ ਤੋਂ ਲਾਰਾ ਲਾ ਕੇ ਪੈਸੇ ਦਵਾ ਤੇ ਯਾਰ, ਫੀਮ ਮੰਗਾਈ ਤੂੰ ਆ, ਵੇਚਣੀ ਤੂੰ ਆ, ਲਿਆ ਕੇ ਉਹਨੇ ਤੈਨੂੰ। ਅੰਦਰ ਚੱਲ, ਅੰਦਰ ਚੱਲ। ਉਹ ਖਸਮਾ ਦਿੰਨਾ, ਦਿੰਨਾ। ਉਹਨੇ ਕੱਢ ਕੇ ਪੈਸੇ ਪਾਏ, ਕਹਿੰਦੇ ਚੱਕ ਪੈਸੇ, ਐਵੇਂ ਰੌਲਾ ਨਹੀਂ ਪਾਉਣਾ ਨਾ। ਉਹ ਲੈ ਕੇ ਪੈਸੇ ਮੈਨੂੰ ਕਹਿੰਦਾ ਬੜਾ ਸੌਖਾ ਤਰੀਕਾ ਦੱਸਿਆ ਓਏ। ਹਾਂ। ਮੈਂ ਕਿਹਾ ਮੈਨੂੰ ਪਤਾ, ਦੁਖਦੀ ਰਗ ਤੇ ਹੱਥ ਰਖਾਇਆ ਸੀ। ਹਾਂ। ਮੈਂ ਕਿਹਾ ਇੱਥੋਂ ਭੱਜਣਾ ਸੀ ਇਹਨੇ, ਕਹਿਣਾ ਗਾਹਕ ਖਰਾਬ ਹੋ ਜਾਣਗੇ। ਹਾਂ। ਵੀ ਡਾਕਟਰ ਫੀਮ। ਹਾਂ। ਤੇ ਭਰਾਵਾ ਤੀਜੇ ਦਿਨ, ਚੌਥੇ ਦਿਨ ਮੈਂ ਇੱਕ ਬੰਟੀ ਹੁੰਦਾ ਸੀਗਾ ਜਲੰਧਰ ਵਾਲਾ।
ਅੱਛਾ ਜੀ।
ਬੰਟੀ, ਮੈਂ ਕਿਹਾ ਵੀ ਧਰਮਿੰਦਰ ਦਾ ਸਿਨੇਮਾ ਦੇਖਿਆ ਜੈਪੁਰ? ਕਹਿੰਦਾ ਨਹੀਂ। ਮੈਂ ਕਿਹਾ ਦਿਖਾ ਕੇ ਲਿਆਵਾਂ? ਕਹਿੰਦਾ ਚੱਲ। ਮੈਂ ਕਿਹਾ ਫਿਲਮ ਦਿਖਾ ਕੇ ਲਿਆਊਂ, ਸ਼ੀਸ਼ਿਆਂ ਦਾ ਹੁੰਦਾ ਸੀ ਉਹ, ਹੁਣ ਤਾਂ ਢਾਹ ਢੂਹ ਦਿੱਤਾ। ਕਹਿੰਦਾ ਚੱਲ। ਅਸੀਂ ਦੋਨੇ ਚੜ੍ਹੇ ਟ੍ਰੇਨ, ਜੈਪੁਰ ਵੱਜੇ ਬਾਈ।
ਅੱਛਾ ਜੀ।
ਖੁੱਲ੍ਹੇ ਪੈਸੇ ਆ ਯਾਰ। ਜੈਪੁਰ ਜਾ ਕੇ ਹੋਟਲ ਲੈ ਲਿਆ ਸੀ। ਫਿਲਮ ਦੇਖੀ। ਦੂਜੇ ਦਿਨ ਅਸੀਂ STD ਤੇ ਆਏ।
ਅੱਛਾ।
ਫੋਨ ਲਾਉਣ ਲੱਗੇ। ਮੈਂ ਕਿਹਾ ਗੱਲ ਸੁਣ ਲੈ, ਬੰਟੀ ਨੂੰ ਸਮਝਾਤਾ। ਮੈਂ ਕਿਹਾ ਤੂੰ ਐਂ ਐਂ ਐਕਸ਼ਨ ਕਰਨੇ ਆ। ਉਧਰ STD ਵਾਲੇ ਨੂੰ ਦੱਸਤਾ। ਉਹਨੂੰ ਤਾਂ ਕੀ ਪ੍ਰੋਬਲਮ ਸੀ, ਉਹਨੇ ਤਾਂ ਪੈਸੇ ਲੈਣੇ ਸੀ ਨਾ। ਉਹਨੂੰ ਮੈਂ ਕਿਹਾ ਵੀ ਤੂੰ ਵੀ ਵਿੱਚ ਐਕਟਿੰਗ ਕਰ ਦੀਂ, ਵੱਧ ਲੈ ਲਈਂ ਪੈਸੇ ਭਲਾ। ਤੇ ਮੈਂ ਫੋਨ ਲਾਇਆ ਡਾਕਟਰ ਦਾ, T T T T T. Hello doctor, ਹਾਂ ਕੌਣ? ਮੈਂ ਕਿਹਾ ਤਾਰੀ ਆਂ। ਉਹ ਤੇਰਾ ਫੋਨ ਬੰਦ ਆਈ ਜਾਂਦਾ। ਮੈਂ ਕਿਹਾ ਮੈਂ ਫੜਿਆ ਗਿਆ। ਕਿੱਥੇ? ਮੈਂ ਕਿਹਾ ਉੱਥੇ ਜੈਪੁਰ ਫੜਿਆ ਗਿਆ ਯਾਰ। ਏ ਜਲਦੀ ਕਰ। ਬੰਟੀ ਮਗਰ, ਜਲਦੀ ਕਰ। हैं जो इतना टाइम लगा रहा। ਮੈਂ ਕਿਹਾ सर उसी को लगाया जिसका माल है जी। ਡਾਕਟਰ ਕਹਿੰਦਾ ਮੇਰਾ ਨਾਂ ਕਾਹਤੋਂ ਲਈ ਜਾਂਦਾ? ਮੈਂ ਕਿਹਾ ਉਹ ਪੁੱਛਦੇ ਆ ਵੀ ਪੰਜਾਬ 'ਚ ਕੌਣ ਵੇਚਦਾ ਇੰਨੀ। 10 ਕਿੱਲੋ ਫੜੀ ਗਈ। ਉਹ ਡਾਕਟਰ ਕਹਿੰਦਾ ਮੇਰਾ ਨਾਂ ਨਾ ਲੈ, ਕੱਟਤਾ ਡਾਕਟਰ ਨੇ। ਡਾਕਟਰ ਦੇ ਪਾਣੀ ਨਾ ਖੜ੍ਹੇ। ਡਾਕਟਰ ਨੇ ਗੱਡੀ ਚੱਕੀ SSP ਕੋਲੇ।
ਅੱਛਾ ਜੀ।
ਕਹਿੰਦਾ ਜੀ ਤਾਰੀ ਫੜਿਆ ਗਿਆ, ਉੱਥੇ ਮੇਰਾ ਨਾਂ ਲੈ ਤਾ। ਉਹ ਕਹਿੰਦਾ ਕੋਈ ਨਾ, ਜੇ ਕੋਈ ਗੱਲਬਾਤ ਹੋਊ ਮੈਂ ਬੈਠਾ। ਕਹਿੰਦਾ ਜੀ ਮਾਰੇ ਗਏ। ਉਹ ਤਾਂ ਉੱਥੇ ਫੜਿਆ ਗਿਆ ਤੇ ਰੌਲਾ ਪੈ ਗਿਆ। ਰੌਲਾ ਪੈ ਗਿਆ, ਅੱਗ ਵਾਂਗੂ ਗੱਲ ਫੈਲ ਗਈ ਵੀ ਤਾਰੀ ਜੈਪੁਰ ਫੜਿਆ ਗਿਆ, ਤਾਰੀ ਜੈਪੁਰ ਫੜਿਆ ਗਿਆ।
ਅੱਛਾ।
ਤੇ ਚਲੋ, ਅਸੀਂ ਦੂਜੇ ਦਿਨ ਟ੍ਰੇਨ ਫੜੀ, ਫੇਰ ਲੁਧਿਆਣੇ ਆ ਗਏ।
ਤੇ ਮੈਂ ਸੰਦੀਲਾ ਭਾਜੀ ਆਪਣੇ ਗਾਇਕ, ਚਾਚਾ ਜੀ ਮੇਰੇ, ਮੈਂ ਕਿਹਾ ਚਾਚਾ ਜੀ ਤੁਸੀਂ ਫੋਨ ਲਾਓ ਵੀ ਤਾਰੀ ਨੂੰ ਛੁਡਾ ਕੇ ਲਿਆਉਣਾ, ਵੀ ਪੈਸੇ ਹੋਰ ਦੇ ਡਾਕਟਰ ਨੂੰ ਕਹੋ। ਸੰਦੀਲੇ ਨੇ ਫੋਨ ਲਾ ਲਿਆ, ਹੈਲੋ, ਮੈਂ ਕੋਲੇ ਬੈਠਾ। ਹਾਂਜੀ ਕੌਣ? ਆ ਮੈਂ ਸੰਦੀਲਾ ਬੋਲਦਾ ਧਾਂਦਰੇ ਵਾਲਾ। ਹਾਂਜੀ, ਉਹ ਧਾਂਦਰੇ ਵਾਲਾ ਸੰਦੀਲਾ ਬੋਲਦਾ ਗਾਇਕ। ਓ ਬੱਲੇ ਬੱਲੇ, ਆ ਸਾਨੂੰ ਕਿਵੇਂ ਫੋਨ ਲਾ ਲਿਆ ਜੀ ਜਨਾਬ ਨੇ? ਉਹ ਕਹਿੰਦਾ ਲਾਇਆ, ਸਾਡਾ ਜਵਾਕ ਫਸ ਗਿਆ ਤਾਰੀ ਜੈਪੁਰ। ਉਹ ਕਹਿੰਦੇ ਤੇਰੀ ਫੀਮ ਲੈਣ ਗਿਆ ਸੀ। ਓਏ ਹੌਲੀ ਬੋਲੋ ਜੀ, ਹੌਲੀ ਬੋਲੋ। ਉਹ ਕਹਿੰਦਾ ਉਹਨੂੰ ਹੁਣ ਗੱਲ ਹੋ ਗਈ ਆਪਣੀ ਤੇ ਉੱਥੇ ਪੈਸੇ ਮੰਗਦੇ ਆ 5-6 ਲੱਖ ਹੋਰ। ਕਰੋ ਕੁਛ ਤੁਸੀਂ, 2-3 ਲੱਖ ਦਾ ਜੁਗਾੜ ਕਰੋ ਕੁਛ, ਅਸੀਂ ਕਰਦੇ ਛਡਾਈਏ ਜਵਾਕ। ਉਹ ਮੈਂ ਤਾਂ ਅੱਗੇ ਦੇ ਹੀ ਬੈਠਾ ਜੀ, ਕਹਿੰਦਾ ਇੰਨੇ ਪੈਸੇ। ਉਹ ਕਹਿੰਦਾ ਕੋਈ ਨਾ, ਕਹਿੰਦਾ ਹੁਣ ਦੇਣੇ ਤਾਂ ਪੈਣੇ ਹੀ ਆ। ਨਹੀਂ ਜੀ ਦੇਖੋ ਮੇਰੇ ਤਾਂ ਅੱਗੇ ਡੁੱਬ ਗਏ ਜੀ, ਉਹ ਕਿਹੜਾ ਮੁੜਨੇ ਆ ਹੁਣ, ਮੈਂ ਹੋਰ ਕਿੱਥੋਂ ਦੇਵਾਂ?
ਹੋਰ ਕਿੱਥੋਂ ਦੇਵਾਂ?
ਪੈਸੇ ਹਜਮ ਹੋ ਗਏ ਕਲੀਅਰ ਵੀ ਹੁਣ ਨਹੀਂ ਕੋਈ ਮੰਗਦਾ।
ਹੁਣ ਨਹੀਂ ਕੋਈ ਮੰਗਦਾ।
ਠੀਕ ਹੈ। ਅਸੀਂ ਕਿੰਨੇ ਦਿਨ ਅੰਦਰ ਹੀ ਰਹੇ।
ਅੱਛਾ।
ਇੱਕ ਦਿਨ ਸਤਵੰਤ ਨੇ ਕਹਿਤਾ ਮੈਨੂੰ, ਦੁੱਗਰੀ ਵਾਲੇ ਨੇ, ਅਖੇ ਆ ਜਾਓ, ਅਖੇ ਭਾਜੀ ਹੁਣਾਂ ਨੇ ਆਉਣਾ, ਆਪਾਂ ਕਿ ਰੋਟੀ ਖਵਾ ਕੇ ਆਈਏ। ਮੈਨੂੰ ਕੀ ਪਤਾ ਸੀ ਕਿਹੜੇ ਭਾਜੀ ਨੇ ਆਉਣਾ।
ਹਾਂ।
ਤੇ ਆਉਣਾ ਸੀ ਗੋਲੂ ਨੇ, DSP ਨੇ ਆਪਣੇ ਨੇ, ਬਾਈ ਨੇ।
ਅੱਛਾ।
ਤੇ ਹੁਣ ਯਾਰ ਉਹ ਤਾਂ ਹੁਣ ਸਾਰੇ ਜਾਣਦੇ ਸੀ, ਨਾਲ ਉਹਦੇ ਲੰਡਾ ਸੀ ਆਪਣਾ ਸੁਖਦੀਪ ਲੰਡਿਆਂ ਵਾਲਾ। ਤੇ ਜਦੋਂ ਅਸੀਂ ਰੈਸਟੋਰੈਂਟ 'ਚ ਵੜੇ, ਜਦੋਂ ਉਤਰੇ ਗੱਡੀ 'ਚੋਂ, DSP ਵੇਖਿਆ ਮੈਂ ਗੋਲੂ, ਮੈਨੂੰ ਕਹਿੰਦਾ ਕੰਜਰ ਦਿਆ, ਕਹਿੰਦਾ ਤੂੰ? ਮੈਂ ਕਿਹਾ ਜੀ ਚੁੱਪ ਹੀ ਕਰ ਜਾਓ। ਕਹਿੰਦਾ ਮੈਨੂੰ ਤਾਂ ਪਹਿਲਾਂ ਪਤਾ ਸੀ ਕੁੱਤਿਆ ਤੂੰ ਕਿੱਥੇ ਫੜਿਆ ਜਾਣਾ, ਤੂੰ ਬੰਦਾ ਸ਼ੈਤਾਨ ਆ, ਵੀ ਕੋਈ ਗੱਲ ਆ।
ਗੱਲ ਆ।
ਕਹਿੰਦਾ ਰੌਲਾ ਪਿਆ ਵਾ ਪੂਰਾ ਵੀ ਤਾਰੀ ਚੱਕਿਆ ਗਿਆ, ਤਾਰੀ ਚੱਕਿਆ ਗਿਆ, ਤਾਰੀ ਤਾਂ ਆਹ ਫਿਰਦਾ। ਉਦੋਂ ਨੂੰ ਸੁਖਦੀਪ ਮਿਲ ਪਿਆ, ਲੰਡਾ ਆਪਣਾ ਯਾਰ ਹੈ ਯਾਰ।
ਹਾਂ।
ਸੁਖਦੀਪ ਮੈਨੂੰ ਕਹਿੰਦਾ, ਲੰਡਾ ਕਹਿੰਦਾ ਹੁਣ ਉਹ ਕੈਨੇਡਾ 'ਚ ਹੈ।
ਹਾਂ।
ਮੈਨੂੰ ਕਹਿੰਦਾ ਕਿਵੇਂ ਆ? ਮੈਂ ਕਿਹਾ ਠੀਕ ਆ। ਮੈਂ ਕਿਹਾ ਦੱਸਿਓ ਨਾ ਕਿਸੇ ਨੂੰ। ਉਹ ਕਹਿੰਦਾ ਨਾ, ਵਰਕਾ ਹੀ ਪੱਟਦੇ ਬਾਈ।
ਵਰਕਾ ਹੀ ਪੱਟਦੇ, ਅੱਛਾ।
ਮੈਨੂੰ DSP ਨੇ ਵੀ ਕਹਿਤਾ, ਕਹਿੰਦਾ ਨਹੀਂ ਤਾਰੀ, ਕਹਿੰਦਾ ਬੇਫਿਕਰ ਹੋ ਜਾ, ਅਸੀਂ ਨਹੀਂ ਗੱਲ ਕਰਦੇ।
ਹਾਂ।
ਮੈਂ ਕਿਹਾ ਜੀ ਬਸ ਹੁਣ ਇੱਕ ਦੋ ਦਿਨ ਆ, ਫਿਰ ਮੈਂ ਆ ਹੀ ਜਾਣਾ ਛੁੱਟ ਕੇ।
ਹਾਂ।
ਕਹਿੰਦਾ ਠੀਕ ਆ। ਹੈਂ?
ਹਾਂ।
ਤੇ ਚੱਲ ਅਸੀਂ 5-4 ਦਿਨ ਕੱਢੇ ਭਰਾਵਾ। 5-4 ਦਿਨ ਬਾਅਦ ਰੌਲਾ ਪੈ ਗਿਆ ਵੀ ਤਾਰੀ ਛੁਡਾ ਲਿਆ, ਤਾਰੀ ਆ ਗਿਆ, ਤਾਰੀ ਆ ਗਿਆ, ਹਨਾ। ਤੇ ਹੁਣ ਸੱਦਣਾ ਤਾਂ ਮੈਨੂੰ SSP ਨੇ ਵੀ ਸੀਗਾ। ਤੇ ਉਧਰੋਂ ਮੈਨੂੰ ਰੀਡਰ ਦਾ ਫੋਨ ਆ ਗਿਆ।
ਹਾਂ।
ਕਹਿੰਦਾ ਹਾਂਜੀ ਕਿੱਥੇ ਹੋ ਤਾਰੀ ਜੀ?
ਹਾਂ।
ਮੈਂ ਕਿਹਾ ਜੀ ਲੁਧਿਆਣੇ ਆ।
ਹਾਂ।
ਕਹਿੰਦਾ SSP ਸਾਹਿਬ ਬੁਲਾਉਂਦੇ ਆ, ਪੇਸ਼ ਹੋ ਜਾਓ ਜੀ ਸਵੇਰੇ।
ਹਾਂ।
ਮੈਂ ਕਿਹਾ ਆ ਗਿਆ ਜੀ।
ਹਾਂ।
ਆਪਾਂ ਸਵੇਰੇ ਟਾਈਮ ਨਾਲ ਬੋਦੀਆਂ ਚੋਂ ਉੱਪੜ ਕੇ ਆ ਗਏ।
ਆ ਗਏ।
ਮੈਂ ਕਿਹਾ ਜੈ ਹਿੰਦ ਸਰ।
ਹਾਂ।
ਕਹਿੰਦਾ ਸਾਲਾ ਜੈ ਹਿੰਦ ਦਾ, ਕਹਿੰਦਾ ਤੈਨੂੰ ਕੀ ਕਿਹਾ ਸੀ ਮੈਂ, ਸੁਧਰ ਜਾ।
ਹਾਂ।
ਸੁਧਰਿਆ ਨਹੀਂ ਨਾ। ਮੈਂ ਕਿਹਾ ਮੈਂ ਬਿਲਕੁਲ ਗਲਤ ਕੰਮ ਕਰਿਆ ਹੀ ਨਹੀਂ ਕੋਈ।
ਹਾਂ।
ਤੇ ਕਹਿੰਦਾ ਜੈਪੁਰ ਕਿਹੜੀ ਫੀਮ 'ਚ ਫੜਿਆ ਗਿਆ? ਮੈਂ ਕਿਹਾ ਜੇ ਜੈਪੁਰ ਫੜਿਆ ਹੁੰਦਾ ਤਾਂ ਇੱਥੇ ਕਾਹਤੋਂ ਖੜਾ?
ਹਾਂ।
ਕਹਿੰਦਾ ਪੈਸੇ ਦੇ ਕੇ ਛੁੱਟ ਕੇ ਆਇਆ ਹੋਵਾਂਗਾ। ਮੈਂ ਕਿਹਾ ਜਦੋਂ ਇੰਨੇ ਦਿਨ ਹੋ ਜਾਣ ਕਿਵੇਂ ਛੱਡ ਦੇਣਗੇ ਜਨਾਬ, ਤੁਹਾਨੂੰ ਨਹੀਂ ਪਤਾ?
ਹਾਂ।
ਇੰਨਾ ਰੌਲਾ ਪੈ ਜੇ ਤੇ ਕਿਵੇਂ ਛੱਡ ਦੇਣਗੇ?
ਹੂੰ।
ਕਹਿੰਦਾ ਫੇਰ? ਮੈਂ ਕਿਹਾ ਉਹ ਤਾਂ ਨਾਟਕ ਸੀ।
ਹੂੰ।
ਕਹਿੰਦਾ ਕਿਵੇਂ? ਮੈਂ ਕਿਹਾ ਬੰਦਾ ਭੇਜ ਦਿਓ ਆਪਦਾ ਨਾਲ ਜਿੱਥੇ STD ਤੋਂ ਫੋਨ ਲਾਇਆ ਸੀ। ਅਸੀਂ ਤਾਂ ਆਪਣੇ ਹੀ ਬੰਦੇ ਸੀਗੇ ਮਗਰ ਦਲਕਰੇ ਮਾਰਨ ਵਾਲੇ, ਅਸੀਂ ਤਾਂ ਐਂ ਕਰਿਆ ਜੀ।
ਹੂੰ। ਹੂੰ।
ਮੈਂ ਕਿਹਾ ਉਹ ਤੁਹਾਡੇ ਕੋਲੇ ਨਹੀਂ ਆਇਆ ਵੀ ਤਾਰੀ ਨੂੰ ਫੜਾਉਣਾ?
ਹੂੰ। ਹੂੰ। ਹੂੰ।
ਮੈਂ ਕਿਹਾ ਮੈਨੂੰ ਪਹਿਲਾਂ ਪਤਾ ਸੀ। ਕਹਿੰਦਾ ਤੈਨੂੰ ਕਿਵੇਂ ਪਤਾ ਸੀ? ਮੈਂ ਕਿਹਾ ਮੈਨੂੰ ਕਰਤੂਤ ਦਾ ਪਤਾ ਸੀ ਉਹਦੀ ਦਾ ਵੀ ਉਹ ਕਰੂਗਾ ਇਹ।
ਹੂੰ। ਕਰੂਗਾ ਇਹ।
ਮੈਂ ਕਿਹਾ ਮੈਨੂੰ ਟੋਨੇ ਨੇ ਪਹਿਲਾਂ ਦੱਸਤਾ ਸੀ ਵੀ ਆਹ ਗੇਮ ਲੱਗੂਗੀ ਆਪਣੇ ਤੇ।
ਹੂੰ। ਹੂੰ।
ਮੈਂ ਕਿਹਾ ਤੇ ਅਸੀਂ ਸਾਂਭ ਲਈ ਗੇਮ, ਅਸੀਂ ਤਕੜੇ ਰਹਿ ਗਏ।
ਸਾਂਭ ਲਈ, ਪਹਿਲਾਂ ਹੀ ਪਲੈਨਿੰਗ ਕਰ ਹਾਂ।
ਕਹਿੰਦਾ ਪੈਸੇ ਹੁਣ? ਮੈਂ ਕਿਹਾ ਹੁਣ ਨਹੀਂ ਜੀ, ਮੈਂ ਕਿਹਾ ਨਾ, ਹੁਣ ਤਾਂ ਮੈਂ ਕਿਹਾ ਹਜਮ ਆ ਗਏ।
ਵਾਹ।
ਮੈਂ ਕਿਹਾ ਕ੍ਰਿਮੀਨਲ ਤਾਂ ਉਹ ਆ ਤੁਹਾਡੇ ਸਾਹਮਣੇ ਮੰਗਵਾਉਂਦਾ ਜਿਹੜਾ ਬੰਦੇ ਨੂੰ ਲਾਲਚ ਦੇ ਕੇ ਉਹ ਤਾਂ ਖਰਾਬ ਕਰ ਰਿਹਾ ਬੰਦੇ।
ਆ ਜਮਾ ਗਏ। ਹਾਂ। ਮੰਗਾਉਂਦਾ। ਹਾਂ।
ਕਹਿੰਦਾ ਬੜਾ ਕੁੱਤਾ ਨਿਕਲਿਆ ਯਾਰ ਤੂੰ, ਹੈਂ।
ਹਾਂ।
ਉਹ ਆਈਜੀ DIG ਬਣ ਗਿਆ ਹੁਣ, ਤੇ ਛੋਟੀ ਉਮਰ ਦਾ ਹੀ ਸੀ, ਬੜਾ ਬੰਦਾ ਚੰਗਾ ਸੀ।
ਅੱਛਾ। ਅੱਛਾ ਜੀ। ਅੱਛਾ ਜੀ।
ਪੀਕੇ ਰਹੇ ਜਲੰਧਰ, ਤਰਨ ਤਾਰਨ ਵੀ SSP ਰਿਹਾ, ਮੁੜ ਕੇ ਅੰਮ੍ਰਿਤਸਰ IG ਰਿਹਾ ਉਹ।
ਅੱਛਾ ਜੀ। ਅੱਛਾ ਜੀ।
ਤੇ ਮੇਰੇ ਕੰਮ ਵੀ ਕਰਦਾ ਰਿਹਾ।
ਹੂੰ।
ਮੱਲੇ ਆਣੇ ਦੇ ਗਏ ਸੀਗੇ ਉੱਥੇ ਤਰਨ ਤਾਰਨ, ਕੋਈ ਕੰਮ ਸੀਗਾ। ਉਹ ਕਹਿੰਦੇ ਜੀ ਮੱਲੇ ਆਣੇ ਤੋਂ। ਕਹਿੰਦਾ ਅੱਛਾ ਅੱਛਾ ਅੱਛਾ, बदनी मेरे पड़ता है। ਕਹਿੰਦੇ ਹਾਂ। ਕਹਿੰਦਾ तारी को जानते हो, गुस्से वाले को, लंबू को?
ਹੂੰ।
ਉਹ ਕਹਿੰਦੇ हाँ जी, अपना ही बंदा है।
ਹੂੰ। ਹੂੰ।
फिर तो काम करना पड़ेगा यार। ਕਹਿੰਦਾ फिर तो यार सिफारिश है आपकी फिर अपने बंदे की।
ਠੀਕ ਆ। ਹੂੰ।
ਕਹਿੰਦਾ ਆਪਣਾ ਭਾਈ ਹੈ।
ਹੂੰ।
ਬਹੁਤ ਕਰਦਾ ਸੀ ਮੇਰਾ, ਮੇਰਾ ਤੇ ਟੋਨੇ ਦਾ ਬਹੁਤ ਕਰਨ ਲੱਗ ਗਏ।
ਠੀਕ ਹੈ ਜੀ।
ਤੇ ਫਿਰ ਭਾਈ ਚਲੋ
ਅੱਛਾ ਜੀ। ਹਾਂ।
ਰਫੂ ਦਫੂ ਹੋ ਗਿਆ।
ਹਾਂ।
ਫਿਰ ਡਾਕਟਰ ਮਿਲ ਪਿਆ, ਹੋ ਗਏ ਟਾਕਰੇ।
ਹਾਂ, ਉਹਨੇ ਫਿਰ। ਹਾਂ।
ਮੈਨੂੰ ਕਹਿੰਦਾ ਸੱਤ ਘਰ ਡੈਣ ਚਾਰ ਦਿੰਦੀ ਆ। ਮੈਂ ਕਿਹਾ ਤੂੰ ਤਾਂ ਅੱਠਵਾਂ,
ਹਾਂ। ਹਾਂ, ਅੱਠਵਾਂ।
ਸ਼ਰਤ ਉਹ ਤਾਂ ਸੱਤ।
ਹਾਂ।
ਮੈਂ ਕਿਹਾ ਉਹ ਸ਼ਰਤ ਸੀ ਬਾਈ, ਤੂੰ ਅੱਠਵਾਂ ਸੀ।
ਹਾਂ। ਹਾਂ।
ਹੁਣ ਨਹੀਂ ਮੈਂ ਕਿਹਾ ਪੱਲੇ ਕੁਛ ਪੈਣਾ, ਚੁੰਗ ਨਿਕਲ ਗਈ।
ਹਾਂ। ਤੂੰ ਕਿਹੜੀਆਂ ਖੇਡਾਂ ਖੇਡਦਾ ਸੀ ਸਾਡੇ ਨਾਲ ਕਿ ਨਹੀਂ?
ਬਾਬਾ ਉਦੋਂ ਸ਼ਰਾਰਤੀ ਹੁੰਦੇ ਸੀ, ਕਿੱਥੇ ਲੋਟ ਆਉਣ ਵਾਲੇ ਯਾਰ, ਹੈਂ।
ਹਾਂ, ਲੋਟ ਆਉਂਦੇ ਸੀ, ਹਾਂ, ਨੰਗੇ ਸੀਗੇ ਪੂਰੇ ਹੈ।
ਨੱਪ ਗਏ,
ਹਾਂ।
ਠੀਕ ਹੈ। ਉਦੋਂ ਇੱਕ ਸੀ ਚੜ੍ਹਦੀ ਜਵਾਨੀ, ਉਦੋਂ ਕਬਜ਼ਾ ਲਿਆ ਵਾ ਸੀ ਆਪਣਾ ਲੁਧਿਆਣੇ ਵਾਲਾ, ਗਿੱਲਾਂ ਵਾਲਾ, ਸਟਾਰ ਇਨਕਲੇਵ ਵਾਲਾ, ਠੀਕ ਹੈ।
ਚੜ੍ਹਦੀ ਜਵਾਨੀ ਸਹੀ ਗੱਲ। ਹਾਂ। ਅੱਛਾ ਜੀ। ਠੀਕ ਆ। ਓਹੋ ਹੈ।
ਉਧਰੋਂ ਰਣਜੀਤ ਐਵੀਨਿਊ ਵਾਲਿਆਂ ਦਾ ਦਫ਼ਤਰ ਨੱਪ ਲਿਆ ਸੀ ਆਪਾਂ, ਦਫ਼ਤਰ ਹੀ ਨੱਪ ਲਿਆ।
ਅੱਛਾ ਜੀ। ਉਹ ਕਿਵੇਂ ਜੀ, ਉਹ ਵੀ ਸੁਣਾ ਦਿਓ।
ਉਹ ਇਹਨਾਂ ਨੇ ਬਹਿਣ ਵਾਸਤੇ ਦਿੱਤਾ ਸੀ ਆਪਾਂ ਨੂੰ।
ਅੱਛਾ।
ਮੈਂ ਕਿਹਾ ਯਾਰ ਹੁਣ ਬਹੁਤ ਟਾਈਮ ਹੋ ਗਿਆ, ਗੋਲੀ ਚੱਲਦੀ ਰਹਿੰਦੀ ਤਾੜ ਤਾੜ ਉੱਤੇ, ਹਨਾ।
ਹਾਂ।
ਮੈਂ ਕਿਹਾ ਯਾਰ ਸਾਨੂੰ ਹੁਣ ਕੋਈ ਚੰਗੀ ਵਿਵਸਥਾ ਕਰ ਦਿਓ ਰਹਿਣ ਨੂੰ, ਬਹੁਤ ਹੁਣ ਮੱਛਰ ਤੋਂ ਹਨਾ ਲੱਤਾਂ ਖਵਾ ਲਈਆਂ ਯਾਰ।
ਹਾਂ। ਹਾਂ। ਹਾਂ।
ਉਹਨਾਂ ਨੇ ਰਣਜੀਤ ਐਵੀਨਿਊ ਵਾਲਿਆਂ ਦਾ ਕਲੋਨੀ ਦੇ ਮੂਹਰੇ ਬੜਾ ਸੋਹਣਾ ਦਫ਼ਤਰ ਬਣਿਆ ਹੁੰਦਾ, ਸਾਰਾ ਘਰ ਵਾਂਗੂ ਹੀ ਬਣਿਆ ਹੁੰਦਾ ਉਹ ਲੈਤਾ ਸਾਨੂੰ।
ਅੱਛਾ ਜੀ। ਹੂੰ।
ਅਸੀਂ ਉਹਦੇ 'ਚ ਰਹੇ ਬਾਬਾ ਮਹੀਨਾ।
ਹੂੰ।
ਮਹੀਨੇ ਬਾਅਦ ਰਣਜੀਤ ਐਵੀਨਿਊ ਵਾਲੇ ਕਹਿੰਦੇ ਚਲੋ ਵੀ ਖਾਲੀ ਕਰੋ। ਮੈਂ ਕਿਹਾ ਨਾ, ਇਹ ਤਾਂ ਸਾਡਾ, ਮੁੱਕਰ ਗਏ।
ਹੂੰ। ਹੂੰ। ਹੈਂ?
ਮੈਂ ਕਿਹਾ ਨੱਪ ਲਓ।
ਅੱਛਾ।
ਕਹਿੰਦੇ ਬਾਈ ਉੱਠਣਾ ਨਹੀਂ। ਮੈਂ ਕਿਹਾ ਨਾ, ਨੱਪ ਲਿਆ।
ਹਾਂ। ਹਾਂ।
ਟੋਨਾ ਮੈਨੂੰ ਕਹਿੰਦਾ ਕਿਵੇਂ ਆ? ਮੈਂ ਕਿਹਾ ਯੈਸ, ਆਪਣੇ ਬੱਚੇ ਖੇਡਣਗੇ ਇੱਥੇ।
ਹਾਂ।
ਕਹਿੰਦਾ ਠੀਕ ਆ, ਚੱਲਣ ਦਿਓ।
ਹਾਂ। ਠੀਕ ਆ।
ਕਹਿੰਦਾ ਹਿੱਕ ਤੇ ਬਹਿ ਗਏ ਕਲੋਨੀ ਦੀ ਤੇ। ਮੈਂ ਕਹਿੰਦਾ ਜ਼ੋਰ ਲਾ ਲਿਆ ਉਹਨਾਂ ਨੇ ਬਾਈ, ਹਿੱਲੇ ਨਹੀਂ ਅਸੀਂ।
ਅੱਛਾ ਜੀ।
ਉਹਨਾਂ ਨੇ ਬਹੁਤ ਯਤਨ ਕਰੇ,
ਬਣਾ ਲਈ ਆਪਦੀ ਹੈ।
ਅਸੀਂ ਬਾਬਾ ਚੱਕੇ ਜਾਮ ਕਰਤੇ। ਉਦੋਂ ਨੱਪਿਆ ਵਾ ਸੀ ਸਾਡਾ ਉਹ, ਜਦੋਂ ਆਹ ਕਰਿਆ ਸੀ।
ਹਾਂ।
ਅਸੀਂ ਜੈਪੁਰ ਗਏ ਵੇ ਸੀਗੇ ਤੇ ਮਗਰੋਂ ਰਣਜੀਤ ਐਵੀਨਿਊ ਵਾਲੇ ਨੇ ਇੱਕ ਗੁੰਡਾ ਰੱਖ ਲਿਆ, ਊਂ ਹੀ ਢਿੱਡਲ, ਮੇਰੇ ਵਾਂਗੂ ਐਡਾ ਢਿੱਡ ਉਹਦਾ ਤੇ ਉਮਰ ਦਾ ਵੀ ਵੱਡਾ ਵਿਚਾਰਾ।
ਠੀਕ ਹੈ ਜੀ। ਹੂੰ। ਅੱਛਾ। ਹੂੰ। ਹੂੰ।
ਤੇ ਉਹ ਐਵੇਂ ਹੀ ਉਹਨੂੰ ਕਹਿੰਦਾ ਯਾਰ ਵੀ ਐਂ ਕਰਕੇ, ਉਹ ਕਹਿੰਦਾ ਇਹ ਤਾਂ ਜਾਣਗੇ ਤੀਰੋਂ ਕਾਂ ਵਾਂਗੂ ਆਪਣੀ ਜਗ੍ਹਾ।
ਹੂੰ। ਹੂੰ।
ਅੱਛਾ ਭਾਪੇ ਕਹਿੰਦੇ ਅੱਛਾ, ਕਹਿੰਦਾ ਹਾਂ, ਕਹਿੰਦਾ ਉਠਾ ਦੇ।
ਹੂੰ। ਹੂੰ। ਹੂੰ।
ਉਹ ਗਿਆ, ਆਉਣ ਸਾਰ ਆ ਕੇ ਮਾਰੇ ਲਲਕਾਰੇ ਇਹਨਾਂ ਨੂੰ ਉਹਨੇ।
ਹੂੰ। ਹੂੰ।
ਕਹਿੰਦਾ ਬਈ ਕੱਲ ਨੂੰ ਖਾਲੀ ਕਰੋ ਇਹ, ਅਸੀਂ ਸਾਡਾ ਦਫ਼ਤਰ ਹੈ ਯਾਰ, ਗੱਲ ਹੈ ਕੋਈ ਹੈ।
ਹੂੰ। ਹੂੰ।
ਉਹ ਕਹਿੰਦੇ ਖੜ ਜਾ ਬਾਈ ਨਾਲ ਗੱਲ ਕਰਦੇ ਆ। ਮੈਨੂੰ ਕਹਿੰਦੇ ਬਾਈ ਐਂ ਕਰਕੇ ਵੀ ਉਹਨਾਂ ਨੇ ਬੰਦਾ ਆਇਆ ਕੋਈ ਵੀ ਉਹ ਕਹਿੰਦਾ ਕੱਲ ਨੂੰ ਖਾਲੀ ਹੋਣਾ ਚਾਹੀਦਾ।
ਹੂੰ।
ਮੈਂ ਕਿਹਾ ਬਾਈ ਨਾਲ ਗੱਲ ਕਰਾ ਦੇ ਮੇਰੀ।
ਹੂੰ।
ਮੈਂ ਕਿਹਾ ਹਾਂਜੀ ਬਾਈ। ਕਹਿੰਦਾ ਵੀ ਕੱਲ ਨੂੰ ਆਪਦੀ ਟੈਂਟ ਫੋੜੀ ਚੱਕੋ। ਮੈਂ ਕਿਹਾ ਜੀ ਮੈਂ ਆ ਕੇ ਚੱਕ ਲੂੰਗਾ ਕੱਲ ਨੂੰ।
ਹੂੰ।
ਸਾਡੇ ਬੰਦੇ ਕਹਿੰਦੇ ਬਾਈ ਨੂੰ ਆ ਜਾਣ ਦਿਓ ਜੀ। ਮੈਂ ਕਿਹਾ ਜੀ ਇਹਨੂੰ ਪੂਰਾ ਵਿਸ਼ਕਾਰ ਲਓ।
ਹੂੰ।
ਉਹ ਕਹਿੰਦੇ ਜੀ ਗੱਲ ਹੀ ਕੋਈ ਨਹੀਂ, ਤੇ ਵੀ ਕੱਲ ਨੂੰ ਚੱਕ ਲਾਂਗੇ ਅਸੀਂ।
ਹੂੰ। ਚੱਕ ਲਾਂਗੇ, ਹਾਂ।
ਬਸ ਠੀਕ ਹੈ, ਜਦੋਂ ਬਾਈ ਆ ਗਿਆ ਮੈਨੂੰ ਸੱਦ ਲਿਓ, ਆ ਚੱਕੋ ਮੇਰਾ ਨੰਬਰ।
ਅੱਛਾ। ਹਾਂ। ਅੱਛਾ।
ਉਹ ਕਹਿੰਦੇ ਠੀਕ ਹੈ ਜੀ, ਚੰਗਾ ਜੀ।
ਹਾਂ, ਫੇਰ?
ਅਸੀਂ ਆ ਗਏ ਟ੍ਰੇਨ ਤੇ।
ਹਾਂ।
ਭੱਟੀ ਹੁੰਦਾ ਸੀਗਾ ਲੁਧਿਆਣੇ ਵਾਲਾ, ਬੰਟੀ ਹੁੰਦਾ ਸੀ, ਕੌਰੀ ਹੁੰਦਾ ਸੀ, ਪੀਚੀ ਹੁੰਦਾ ਸੀ ਖਾਈ ਵਾਲਾ, ਜਿਹੜੇ ਉਹਦੇ ਦਾਖਲ ਸੀਗੇ, ਠੀਕ ਹੈ।
ਅੱਛਾ। ਹਾਂ ਹਾਂ, ਉਹ ਬੰਦਾ। ਹਾਂ।
ਤੇ ਸਾਰੇ ਭਰਾਵਾ, ਛੋਟਾ ਜੰਟਾ ਖਾਈ ਵਾਲਾ, ਰਮਣਾ, ਬਹੁਤ ਹੁੰਦੇ ਸੀ ਅਸੀਂ।
ਹਾਂ।
ਤੇ ਚਲੋ ਆ ਗਿਆ ਜਦੋਂ ਮੈਂ, ਤੇ ਮੈਂ ਕਿਹਾ ਵੀ ਲਾਓ ਬਾਈ ਜੀ ਨੂੰ ਫੋਨ, ਦਿਨ ਜਾ ਛਿਪਿਆ ਵਾ।
ਅੱਛਾ। ਹਾਂ। ਹਾਂ।
ਲਾ ਲਿਆ ਫੋਨ, ਕਹਿੰਦੇ ਬਾਈ ਆ ਗਿਆ ਜੀ ਸਾਡਾ, ਆ ਜਾਓ।
ਹਾਂ।
ਅੱਛਾ, ਉਹ ਕਹਿੰਦੇ ਬੜੀ ਛੇਤੀ ਮੰਨਿਆ ਮਾਲਕ, ਕਹਿੰਦੇ ਹੈਂ।
ਹਾਂ।
ਉਹ ਕਹਿੰਦਾ ਆਏ ਕਿਵੇਂ ਤੁਸੀਂ ਰੋਬ ਨਾ ਕਹਿੰਦੇ ਹੀ ਨਹੀਂ।
ਹਾਂ।
ਆ ਗਿਆ ਸਾਡੇ ਕੋਲ ਐਵੇਂ ਆ।
ਹਾਂ।
ਮੈਂ ਖੜਾ ਹੋ ਗਿਆ, ਫਿਰ ਬਾਈ ਸਤਿ ਸ਼੍ਰੀ ਅਕਾਲ। ਮੈਂ ਕਿਹਾ ਸਤਿ ਸ਼੍ਰੀ ਅਕਾਲ, ਬਹਿ ਜਾਓ ਜੀ। ਮੈਂ ਕਿਹਾ ਬਹਿ ਗਿਆ ਕੁਰਸੀ ਤੇ, ਮੈਂ ਲੱਤ ਤੇ ਲੱਤ ਧਰ ਕੇ।
ਅੱਛਾ।
ਆਏ ਨਹੀਂ ਕਰੀਦਾ ਹੁੰਦਾ ਗਾਂ ਬਸ ਜੀ, ਆਏ ਨਹੀਂ ਕਿਸੇ ਦਾ ਥਾਂ ਨੱਪੀਦਾ ਹੁੰਦਾ, ਗਲਤ ਗੱਲ ਹੈ ਇਹ।
ਹਾਂ। ਹਾਂ। ਹਾਂ।
ਚਲੋ ਤੁਸੀਂ, ਅਸੀਂ ਅਜੇ ਕੁਝ ਨਹੀਂ ਕੀਤਾ ਕਿਉਂਕਿ ਤੁਸੀਂ ਮੰਨ ਗਏ।
ਹਾਂ। ਮੰਨ ਗਏ।
ਮੈਂ ਕਿਹਾ ਤੈਨੂੰ ਕਿਵੇਂ ਪਤਾ ਵੀ ਅਸੀਂ ਮੰਨ ਗਏ?
ਹਾਂ। ਹਾਂ।
ਨਹੀਂ ਮਤਲਬ ਤੁਸੀਂ ਉੱਠਣ ਲੱਗੇ। ਮੈਂ ਕਿਹਾ ਤੈਨੂੰ ਕਿਹਨੇ ਕਿਹਾ?
ਹਾਂ।
ਅਸੀਂ ਤਾਂ ਨਹੀਂ ਉੱਠਣਾ।
ਅਸੀਂ ਤਾਂ ਨਹੀਂ ਉੱਠਣਾ।
ਕਹਿੰਦਾ ਕਿ ਮੈਂ ਕਿਹਾ ਤੂੰ ਰੋਬ ਕਾਹਤੋਂ ਮਾਰਿਆ ਸਾਡੇ ਬੰਦਿਆਂ ਨੂੰ?
ਹੂੰ।
ਤੇ ਫਿਰ ਹੀ ਮਾਰਿਆ ਮੈਂ, ਮੈਂ ਡਿੱਗ ਪਿਆ, ਖੜਾ ਕਰ।
ਹੂੰ। ਹਾਂ।
ਮੈਂ ਕਿਹਾ ਡੰਡਾ ਲਿਆਓ।
ਢੋਲ ਡਿੱਗ ਪਿਆ ਹੈ।
ਮੈਂ ਕਹਿੰਦਾ ਡੰਡੇ ਨਾਲ ਉਹ ਖੜਕਾਇਆ ਸੀ ਅੱਧਾ ਘੰਟਾ, ਉਹ ਲੀੜੇ ਲਾਹ ਲਏ,
ਕੁੱਟਣ ਦਾ ਵੀ ਸਵਾਦ ਆਉਂਦਾ ਹੋਣਾ ਉਹਦੇ।
ਅਲਫ ਕਰਕੇ ਨੰਗਾ ਤੋਰਤਾ। ਚੱਲ ਮੈਂ ਕਿਹਾ ਮਾਲਕਾਂ ਕੋਲੇ,
ਬਾਈ ਗੁੰਡਾ ਬਦਮਾਸ਼ ਜਾਵੇ ਹੈ।
ਜੇ ਦੁਬਾਰਾ ਦਿਸ ਗਿਆ ਮੈਂ ਕਿਹਾ ਫੇਰ ਫੈਰ ਮਾਰਾਂਗੇ। ਕਹਿੰਦਾ ਜਮਾ ਨਹੀਂ ਦਿਸਦਾ ਭਾਈ, ਕੇਰਾਂ ਹੀ ਛੱਡੋ।
ਹਾਂ।
ਉਹ ਕਹਿੰਦੇ ਕਿਵੇਂ ਆ? ਕਹਿੰਦਾ ਮੈਂ ਕੱਪੜੇ ਦੇ ਦਿਓ, ਪੈਂਟ ਨੂੰ ਜਾਣਾ।
ਹਾਂ।
ਕਰਾਤੀ ਖਾਲੀ।
ਕਰਾਤੀ ਖਾਲੀ।
ਕਹਿੰਦਾ ਸਾਲਿਆ ਅਸੀਂ ਵੀ ਕਿਹਾ ਇੰਨੇ ਸੌਖੇ ਕਿਵੇਂ ਬਣ ਗਏ? ਅਸੀਂ ਤਾਂ ਜਾਣ ਕੇ ਲੀਹ ਤੇ ਚੜਾਉਂਦੇ ਸੀ ਗੱਡੀ, ਮੈਂ ਕਿਹਾ ਇਹਨੂੰ ਵਿਸ਼ਕਾਰ ਲਓ, ਫੇਰ ਕਰਾਂਗੇ ਗੱਲ।
ਹਾਂ। ਹਾਂ। ਹਾਂ।
ਉਹਦੇ ਸੁਣਿਆ ਸੀ ਨਾ ਤੂੰ, ਉਹ ਕਹਿੰਦਾ ਮੁੰਡਾ ਦੱਸਦਾ ਸੀ ਨਾ, ਕਹਿੰਦਾ ਮੋਗੇ ਆਪਾਂ ਨੂੰ ਕਿੱਥੇ ਮਿਲਿਆ ਜਿਹੜਾ ਕਹਿੰਦੇ ਭੱਜ ਭੱਜ ਫਾਇਰ ਕਰਦੇ ਸੀ ਪੈਲਸ 'ਚ, ਹਨਾ?
ਹਾਂ, ਪੈਲਸ ਚ ਮਿਲਿਆ ਸੀਗਾ, ਹਾਂ।
ਕਹਿੰਦਾ ਇਹ ਕਿਹੜਾ ਸਟਾਈਲ ਆ? ਕਹਿੰਦਾ ਮੈਂ ਕਿਹਾ ਉਹ ਟੋਨੇ ਦਾ ਦਿਮਾਗ ਸੀ।
ਹਾਂ, ਠੀਕ ਆ।
ਇੱਕ ਬੰਦੇ ਨੂੰ ਥਾਂ ਦੇਤਾ, ਜਿਵੇਂ ਮੰਨ ਲਾ ਵੀ ਐ 20 ਕਰਮਾਂ ਦੇਤਾ ਵੀ ਭੱਜ ਕੇ 20 ਕਰਮਾਂ 'ਚ ਤੂੰ ਕਿਤੇ ਇੱਧਰੋਂ ਫਾਇਰ ਕਰਨਾ, ਕਿਤੇ ਇੱਥੋਂ, ਕਿਤੇ ਉੱਥੋਂ, ਕਿਤੇ ਇੱਥੋਂ, ਕਿਤੇ ਉੱਥੋਂ, ਮਤਲਬ ਐ ਸਾਰੇ ਇਧਰੋਂ ਉਹਨਾਂ ਨੂੰ ਐ ਲੱਗੇ ਵੀ ਜਗ੍ਹਾ ਜਗ੍ਹਾ ਤੋਂ ਫਾਇਰ ਹੋ ਰਹੇ ਆ, ਬੰਦੇ ਬਹੁਤ ਐ, ਬੰਦੇ ਆਪਾਂ 11 ਤੇ 33 ਬਣ ਜਾਓ, ਠੀਕ ਹੈ।
ਅੱਧਾ ਕਿੱਲਾ ਵੀ ਕਰਨਾ। ਹੂੰ। ਹੂੰ, ਬਾਹਲੇ ਬੰਦੇ ਆ। 33 ਬਣ ਜਾਓ, ਠੀਕ ਆ।
ਤੇ ਮਤਲਬ ਉਹਦਾ ਦਿਮਾਗ ਹੁੰਦਾ ਸੀ ਕਵਰਿੰਗ ਫਾਇਰ ਦੇਣੀ ਆ ਉੱਪਰੋਂ, ਥੱਲੇ ਤੁਰੇ ਜਾਣਾ, ਨੇੜੇ ਲੱਗ ਜਾਣਾ ਗਾਂਹ ਵਾਲਿਆਂ ਦੇ, ਠੀਕ ਹੈ।
ਹੂੰ। ਉੱਪਰੋਂ, ਠੀਕ। ਬਾਬਾ ਯਾਰ ਪੂਰੀ ਫਿਰ ਤਕੜੀਆਂ ਲੜਾਈਆਂ ਕਰਦੇ ਰਹੇ ਯਾਰ ਤੁਸੀਂ।
ਤੇ ਉਦੋਂ ਬਾਬਾ 32 ਕਿੱਲੇ ਸੀ ਯਾਰ, ਉਹ ਕਹਿੰਦੇ ਲੁਕੀ ਛੁਪੀ ਗੱਲ ਥੋੜਾ ਯਾਰ ਉਹਨਾਂ ਟਾਈਮਾਂ ਦੀ।
ਹੈਂ ਹੈਂ।
ਉਹ 32 ਕਿੱਲਿਆਂ ਦਾ ਕਬਜ਼ਾ, ਕਹਿੰਦੇ ਮੂੰਹ ਨਾਲ ਕਹਿ ਦੇਣੀ ਗੱਲ ਆ।
ਅੱਛਾ ਯਾਰ। ਬੜਾ ਤਕੜਾ ਕਬਜ਼ਾ ਸੀਗਾ ਬਾਬਾ।
ਲੈ ਤੈਨੂੰ ਗੇੜਾ ਕਢਾ ਲਿਆਉਂਗਾ ਲੁਧਿਆਣੇ।
ਹੈ ਯਾਰ, ਕਿਆ ਬਾਤਾਂ, ਫਿਰ ਤਾਂ ਸਿਰਾ ਕਰਾਇਆ ਪੂਰਾ, ਐਂਡ ਲਾਈ ਹੈ। ਹੈਂ, ਕਿਆ ਬਾਤਾਂ ਬਾਬਾ ਯਾਰ ਹੈ।
ਹਾਂ, ਐਂਡ ਲਾਉਂਦੇ ਸੀ ਬਾਬਾ, ਐ ਥੋੜੀ ਐ। ਕਿਰਾਂ ਸਾਡੇ ਵਾਲੇ ਵਿਚਾਰੇ ਨੂੰ ਬਾਜ ਨੂੰ ਚੱਕ ਲਿਆਏ, ਬਾਜ ਦੀ ਕੈਸਟ ਆਈ ਸੀ ਉਦੋਂ, ਬੈਠ ਬੁੜੇ ਦੇ ਟਾਂਗੇ ਤੇ ਤੈਨੂੰ ਸ਼ੇਅਰ ਕਰਾਵਾਂ ਨੀ।
ਅੱਛਾ ਜੀ। ਹਾਂ।
ਇਹਨੂੰ ਚੱਕ ਲਿਆਏ ਰਾਤ ਨੂੰ ਗਵਾਈ ਜਾਣ। ਫਿਰ ਸੰਦੀਲੇ ਦਾ ਫੋਨ ਆਗਾ ਮੈਨੂੰ, ਕਹਿੰਦਾ ਚੰਗੀ ਗੱਲ ਥੋੜਾ ਕੰਜਰਾ, ਮੈਂ ਚੰਡੀਗੜ੍ਹ ਗਿਆ ਬਾਈ ਰਾਜੂ ਕੋਲੇ।
ਹਾਂ। ਹਾਂ।
ਮੈਂ ਕਿਹਾ ਕੀ ਹੋ ਗਿਆ ਜੀ?
ਹਾਂ।
ਕਹਿੰਦਾ, ਮੈਂ ਕਿਹਾ ਚਾਚਾ ਗਰਮ ਕਾਹਤੋਂ ਹੋਇਆ ਬੈਠਾ? ਕਹਿੰਦਾ ਸਾਡੇ ਗਾਇਕ ਨੂੰ ਲੈ ਕੇ ਚੱਕ ਕੇ ਯਾਰ ਮੁੰਡੇ ਤੇਰੇ।
ਹਾਂ। ਹਾਂ। ਹਾਂ।
ਜਦੋਂ ਮੈਂ ਆ ਗਿਆ ਲਾਈਟ ਗਈ ਵੀ, ਮੈਂ ਸੰਡੀਗੇਟ ਬੱਸ ਤੇ ਆਇਆ, ਬੱਸ ਤੇ ਹੀ ਆਉਂਦੇ ਹੁੰਦੇ, ਸੰਡੀਗੇਟ ਬੱਸ ਸਿੱਧੀ ਆਉਂਦੀ ਸੀ ਛੱਡਣ, ਐ ਨਹੀਂ ਮਤਲਬ ਜੇ ਬੱਸ ਤੇ ਜਾਣਾ ਨਾ, ਬੱਸ ਵਾਲੇ ਨੂੰ ਕਹਿਣਾ ਵੀ ਐਂ ਗਿੱਲਾਂ ਨੂੰ ਲੈ ਚੱਲ ਹੁਣ ਮੈਨੂੰ ਤਾਰ ਕੇ ਆ ਸਿੱਧਾ, ਉੱਥੇ ਤਾਰ ਕੇ ਜਾਂਦੇ ਸੀ।
ਹਾਂ। ਹੈ। ਹਾਂ। ਅੱਛਾ, ਸਿੱਧੀ ਆਊਗੀ। ਠੀਕ ਆ, ਹਾਂ, ਐਡਾ ਤਕੜਾ ਹੁੰਦਾ ਹੀ ਕੰਮ ਰੂਪ।
ਹਾਂ, ਪੂਰੀ ਯਾਰੀ ਸੀ ਉਹਨਾਂ ਨਾਲ ਵੀ ਸੰਡੀਗੇਟ ਵਾਲਿਆਂ ਨਾਲ ਬਾਬਾ।
ਹੈ।
ਦਫ਼ਤਰ 'ਚ ਸਿੱਧਾ ਤਾਂ ਚੜ੍ਹਦੇ ਹੀ ਸਰਦਾਰ ਨੇ ਕਹਿਣਾ ਵੀ ਤਾਰੀ ਹੁਣੀ ਆ ਗਏ, ਸਮਾਨ ਮੰਗਾਓ।
ਹਾਂ।
ਬਾਬਾ ਚੜ੍ਹਾਈ ਸੀ ਯਾਰ,
ਠੀਕ ਆ ਬਾਬਾ, ਫਿਰ ਤਾਂ ਕਿਆ ਬਾਤਾਂ ਰਹੀ ਯਾਰ।
ਉਂਗਲਾਂ ਤੇ ਨਚਾਉਂਦੇ ਸੀ ਉਦੋਂ।
ਹੈ।
ਹਾਂ, ਲੁਧਿਆਣੇ 'ਚ ਯਾਰ ਛੈਂ ਛੈਂ ਕਰਨ ਲਾਤੀ ਸੀ।
ਕਿਆ ਬਾਤਾਂ ਬਾਬਾ ਯਾਰ, ਐਂਡ ਲਾਈ ਆ ਜਮਾਂ ਫਿਰ।
ਤੇਰੇ ਯਾਰ ਦਾ ਨਾਂ ਬੋਲਦਾ ਸੀ ਜਿਵੇਂ ਅੱਜ ਬੋਲਦਾ, ਤਾਰੀ ਤਾਰੀ ਹੁੰਦੀ ਸੀ ਉਦੋਂ।
ਤਾਰੀ ਤਾਰੀ ਹੁੰਦੀ ਸੀ, ਕਿਆ ਐਂਡ ਲਾਈ ਆ ਬਾਬਾ ਫਿਰ ਉਧਰਲੇ ਪਾਸੇ।
ਹਾਂ, ਅਗਲਾ ਕਹਿੰਦਾ ਤਾਰੀ ਆ ਮੋਗੇ ਵਾਲਾ। ਹਾਂ, ਇਹ ਗੱਲਾਂ ਕਹਿਣ ਦੀਆਂ ਨਹੀਂ, ਰਿਕਾਰਡ ਕਰਕੇ ਆਪਾਂ ਐਵੇਂ ਨਹੀਂ ਆਏ ਵੀ ਮਤਲਬ ਕੋਈ ਐਵੇਂ ਛੱਡ ਜਾਂਗੇ, ਠੀਕ ਹੈ ਨਾ।
ਬਿਲਕੁਲ ਬਾਬਾ, ਛੱਡ ਜਾਂਗੇ, ਹਾਂ।
ਇਹ ਗੱਲਾਂ ਸਾਹਮਣੇ ਪਈਆਂ ਲੁਧਿਆਣੇ, ਇਹ 'ਚ ਮੈਂ ਇਕੱਲਾ ਨਹੀਂ ਸੀ, ਹਾਲਾਂਕਿ ਨਾਲ ਘੱਟ ਤੋਂ ਘੱਟ 100 ਮੁੰਡਾ 150 ਮੁੰਡਾ ਜਾਂਦਾ ਸੀ।
ਸਾਹਮਣੇ ਪਈਆਂ ਏ, ਕਿਆ ਬਾਤ ਆ ਬਾਬਾ। ਹੂੰ।
20-22 ਲੱਖ ਰੁਪਏ ਦੇ ਤਾਂ ਕੱਪੜੇ ਹੀ ਲੈ ਗਏ ਮੁੰਡੇ ਇੰਨੇ ਟਾਈਮ 'ਚ, ਖਾਣ ਪੀਣ ਜਿਹੜਾ ਬਾਹਰੋਂ ਕਰਕੇ ਆਉਂਦੇ ਸੀ।
ਤੁਹਾਡਾ ਭਲਾ ਹੋ ਜਾਏ। ਅੱਛਾ। ਹੈਂ।
ਹਾਂ, ਜਿਵੇਂ ਮੰਨ ਲਾ ਅੱਜ ਮੁਕਾਬਲਾ ਹੋ ਗਿਆ ਸਾਹਮਣੇ, ਮੈਨੂੰ ਇੱਕ ਜਿੱਦੇ ਵੱਡਾ ਮੁਕਾਬਲਾ ਹੋਇਆ ਉਹਦੇ ਮੈਨੂੰ 6 ਲੱਖ ਰੁਪਈਆ ਦੇ ਕੇ ਗਏ ਸੀ ਉਹ ਖੁਸ਼ੀ 'ਚ,
ਹਾਂ। ਠੀਕ ਆ। ਅੱਛਾ ਜੀ।
ਤੇ ਆਪਾਂ ਰੱਖਿਆ ਨਹੀਂ ਬਾਈ।
ਹੂੰ।
ਮੈਂ ਅੱਪਰਪਾਲ ਸੀਗਾ, ਅੱਪਰਾ ਲੁਧਿਆਣੇ ਵਾਲਾ ਮਰ ਗਿਆ ਕਹਿੰਦੇ, ਮੈਂ ਉਹਦਾ ਹਿੱਸਾ ਦਿੱਤਾ।
ਹੂੰ। ਹੂੰ।
ਹਮੀਰਗੜ੍ਹ ਵਾਲੇ ਡਾਕਟਰ ਹੋਣੀ ਸੀਗੇ, ਉਹ ਭਗੌੜੇ ਸੀ, ਸਾਡੇ ਕੋਲੇ ਫਰਾਰੀ ਕੱਟਦੇ ਸੀ, ਉਹਨਾਂ ਨੂੰ ਉਹਨਾਂ ਦਾ ਹਿੱਸਾ ਦਿੱਤਾ, ਠੀਕ ਹੈ।
ਹੂੰ। ਹੂੰ।
ਭਾਰੂ ਹੋਣੀ ਸੀਗੇ,
ਹੂੰ।
ਆਪਣੇ ਭਲਵਾਨ ਹੋਣੀ,
ਹਾਂ।
ਉਹਨਾਂ ਨੂੰ ਉਹਨਾਂ ਦਾ ਹਿੱਸਾ ਦਿੱਤਾ, ਕਾਲੇ ਉਹਨਾਂ ਨੂੰ, ਉਹਨਾਂ ਨੂੰ ਉਹਨਾਂ ਦਾ ਹਿੱਸਾ ਦਿੱਤਾ।
ਹਾਂ। ਹਾਂ।
ਠੀਕ ਹੈ, ਜਿਹੜਾ ਬਚਿਆ ਆਪ ਰੱਖਿਆ, ਮੁੰਡਿਆਂ ਨੂੰ ਵੰਡਿਆ।
ਵੰਡਿਆ।
ਠੀਕ ਹੈ।
ਬਰਾਬਰ।
ਬਿਲਕੁਲ, ਮੈਂ ਕਿਹਾ ਯਾਰ ਗੋਲੀ ਤੇ ਮੂੰਹ ਚ ਕੱਢਦੇ ਆ ਇਹ।
ਬਿਲਕੁਲ ਜੀ।
ਠੀਕ ਹੈ ਨਾ?
ਠੀਕ ਆ।
ਵੀ ਆਏ ਨਹੀਂ ਮਤਲਬ ਕਿ।
ਬਾਬਾ, ਫਿਰ ਅਗਲੇ ਆਉਂਦੇ ਵੀ ਨਾਲ ਖੜਦੇ ਵੀ ਸੀਗੇ ਫਿਰ।
ਹਾਂ, ਜਿਹੜਾ ਆਪਣੇ ਵਾਲਾ ਹੈਲੋ ਕਹਿੰਦਾ ਹੁੰਦਾ ਆਪਣਾ ਨੋਨੀ।
ਹਾਂ, ਨੋਨੀ।
ਨੋਨੀ ਵਰਗੇ ਸਾਰੇ ਉੱਥੇ ਹੀ ਹੁੰਦੇ ਸੀ।
ਠੀਕ ਹੈ।
ਸਭ ਮੈਂ ਕਹਿੰਦਾ ਯਾਰ ਐਂਡ ਲੱਗਦਾ ਸੀ ਕੇਰਾਂ। ਹਾਂ। ਅਸੀਂ ਜਲੰਧਰ ਜਾਣਾ ਸੀਗਾ ਜਦੋਂ ਆਹ 16 ਨੰਬਰ ਨਹੀਂ ਗੱਡੀ ਬੱਬੂ ਮਾਨ ਨੇ ਲਈ ਸੀ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ, ਅੰਬਰਾਂ ਤੇ ਲਾਉਣੀਆਂ ਉਡਾਰੀਆਂ। ਹਾਂ। ਟਰੈਕਟਰ ਮਗਰ ਪਾ ਕੇ ਨਹੀਂ ਖਿੱਚਦਾ ਹੁੰਦਾ। ਹਾਂ। ਉਹ ਮੁੰਡੇ ਪਰਮਿੰਦਰ ਦੀ ਸੀ ਉਹ।
ਠੀਕ ਆ।
ਲੁਧਿਆਣੇ। ਤੇ ਉਹ ਸਾਡੇ ਨਾਲ ਟਾਈ ਅਪ ਹੋ ਗਿਆ ਉਹਦਾ। ਹਾਂ। ਉਹਦਾ ਜਲੰਧਰ ਦਫ਼ਤਰ ਖੋਲ੍ਹਿਆ ਸੀ ਉਹਨੇ ਤੇ ਦੂਜੇ ਭਲਵਾਨ ਉਹਦਾ ਦਫ਼ਤਰ ਖੁੱਲ੍ਹਣ ਨਹੀਂ ਦਿੰਦੇ ਸੀ ਜਲੰਧਰ। ਉਹਨੇ ਸਾਡੇ ਨਾਲ ਗੱਲ ਕਰ ਲਈ। ਸਾਡੇ ਨਾਲ ਬੰਦਾ ਸੀ ਕੱਚਾ ਗੱਲ ਕਰਨ ਵਾਲਾ ਜਿਹੜਾ ਜਿਹਨੇ ਕਰਾਈ ਸੀ।
ਅੱਛਾ ਜੀ।
ਤੇ ਗਾਂਹ ਪਰਮਿੰਦਰ ਵੀ ਵਿਚਾਰਾ ਇੰਨਾ ਹੈ ਨਹੀਂ ਸੀ।
ਹਾਂ।
ਮੈਂ ਇਹਨੂੰ ਕਹਿੰਦਾ ਵੀ ਆਪਾਂ ਬਾਈ ਉੱਥੇ ਕਿ ਧੱਕੇ ਨਾਲ ਕਿ ਦਫ਼ਤਰ ਖੋਲ੍ਹਣਾ, ਆਪਾਂ ਉਹਨਾਂ ਦਾ ਬੰਦ ਕਰਨਾ। ਮੈਂ ਕਿਹਾ ਚੱਲ। ਇੱਧਰੋਂ ਕਰ ਲਈ ਜਨਤਾ ਇਕੱਠੀ, ਤੇਰਾ ਯਾਰ ਲਿਮੋਜ਼ਿਨ ਚ ਗਿਆ ਫਿਰ 16 ਨੰਬਰ ਚ। ਮੈਂ ਕਿਹਾ ਇਹਦੇ ਚ ਜਾਣਾ ਗੁੰਡਾਗਰਦੀ ਕਰਨ ਪਹਿਲੀ ਵਾਰ।
ਠੀਕ ਆ।
ਤੇ ਜਾ ਵੜੇ 26 ਜਨਵਰੀ ਨੂੰ, ਜਿੱਦੇ ਝੰਡਾ ਜਿਹਾ ਚੜ੍ਹਾਉਂਦੇ ਆ।
ਹਾਂ।
ਉਹਦੇ ਤਾਂ ਚੱਪੇ ਚੱਪੇ ਤੇ ਪੁਲਿਸ ਲੱਗੀ ਹੁੰਦੀ ਹੈ।
ਪੁਲਿਸ ਲੱਗੀ।
ਨਾਲੇ ਮੈਂ ਕਿਹਾ ਮੈਨੂੰ ਜਗਤਾਰ ਹੁੰਦਾ ਸੀ ਘੋਲਗੇ ਦਾ ਪੁਲਿਸ ਚ, ਹੁਣ ਵੀ ਹੈਗਾ ਮੋਗੇ। ਜਗਤਾਰ ਮੈਨੂੰ ਕਹਿੰਦਾ ਵੀ ਆਪਣਾ ਐਸਪੀ ਹੈਗਾ, ਵੀ ਮੈਂ ਗੱਲ ਕਰ ਲੈਣਾ ਜੇ ਕਰਨੀ ਤਾਂ। ਮੈਂ ਕਿਹਾ ਵੀ ਗੱਲ ਕਰਾਂ ਐਸਪੀ ਨਾਲ? ਕਹਿੰਦਾ ਨਹੀਂ, ਮੇਰੀ ਗੱਲ ਪੁਲਿਸ ਨਾਲ ਤਾਂ ਹੋ ਗਈ।
ਹੋ ਗਈ।
ਮੈਂ ਕਿਹਾ ਵੀ ਠੀਕ ਹੈ। ਬਾਬਾ ਜਦੋਂ ਲੈ ਗਏ ਰਫਲਾਂ, ਉਤਰੀ ਜਨਤਾ ਯਾਰ, ਹੱਥ 'ਚ ਗੰਨਾਂ, ਉਹ ਵੀ ਉੱਤੋਂ 26 ਜਨਵਰੀ ਯਾਰ।
26 ਜਨਵਰੀ।
ਹੈਂ? ਤੇ ਦਗੜ ਦਗੜ ਬਾਜ਼ਾਰ ਬੰਦ ਹੋ ਗਿਆ ਬਾਬਾ। ਹਾਹਾਕਾਰ ਕੀ ਮੱਚ ਗਈ, ਪੁਲਿਸ ਦੀਆਂ ਗੱਡੀਆਂ ਤੇ ਗੱਡੀਆਂ ਆ ਗਈਆਂ। ਜਦੋਂ ਪੁਲਿਸ ਵੇਖੀ ਆਉਂਦੀ, ਹਾਰਨ ਵੱਜਦੇ, ਮੈਂ ਕਿਹਾ ਗੱਡੀਆਂ ਖਿੱਚੋ। ਮੈਂ ਕਿਹਾ ਗੱਲ ਕਿਹਦੇ ਨਾਲ ਆਪਣੀ? ਕਹਿੰਦਾ ਹੌਲਦਾਰ ਨਾਲ ਆ। ਮੈਂ ਕਿਹਾ ਮਰਾ ਤੇ ਸਾਲਿਆ, ਇਹ ਕਿਹੜੀ ਗੱਲ ਆ? ਬਾਬਾ ਫੈਂਟਤੀਆਂ ਸੀ। ਫੇਰ ਵੀ ਫੈਂਟਦਿਆਂ ਫੂਟਦਿਆਂ ਬਾਹਲੇ ਫੜੇ ਗਏ।
ਬਾਹਲੇ ਫੜੇ ਗਏ।
ਹੋਰ 35-40 ਚੱਕੇ ਗਏ ਬਾਬਾ। ਮੇਰੇ ਮਗਰ ਪੁਲਿਸ, ਮੈਂ ਕਹਿੰਦਾ ਵੀ ਉਹਨਾਂ ਨੂੰ ਪਤਾ ਸੀ ਮੇਨ ਉਹਦੇ ਚ ਹੈ।
ਮੇਨ ਉਹਦੇ ਚ।
ਅਸੀਂ ਸਕਾਰਪੀਓ ਸੀਗਾ, ਮੋਹਾਲੀ ਦਾ ਹੁੰਦਾ ਸੀ ਮੁੰਡਾ, ਪ੍ਰਦੀਪ ਸੀ ਉਹਦਾ ਨਾਂ, ਸੰਦੌੜ ਕੋਲ ਦਾ। ਹਾਂ। ਉਹਨੂੰ ਮੈਂ ਕਿਹਾ ਚੱਕੇ ਨਾ ਝੱਕਾ ਨਾ ਲੱਗੇ ਗੱਡੀ ਦਾ। ਹਾਂ। ਧੱਪੀ ਚੱਲ ਜਿੱਧਰ ਨੂੰ ਰਾਹ ਮਿਲਦਾ ਤੈਨੂੰ। ਹਾਂ। ਬਾਹਰ ਕੱਢ ਲੈ ਜਲੰਧਰ ਚੋਂ। ਹਾਂ। ਉਹਨੇ ਹੁਸ਼ਿਆਰਪੁਰ ਨੂੰ ਸਿੱਟ ਲਈ।
ਅੱਛਾ।
ਅਸੀਂ ਬਾਬਾ ਉੱਥੇ, ਮੈਨੂੰ ਹਜੇ ਯਾਦ ਨਹੀਂ ਕਿਹੜੇ ਪਿੰਡ, ਕੁੱਸੇ ਵਾਲੇ ਰੂਬੀ ਦਾ ਨਸ਼ਾ ਛੁਡਾਊ ਕੇਂਦਰ ਹੁੰਦਾ ਸੀ।
ਅੱਛਾ ਜੀ।
ਉੱਥੇ ਜਾ ਵੜੀ ਅਸੀਂ।
ਠੀਕ ਆ।
ਉੱਥੇ ਜਾ ਕੇ ਸਾਹ ਲਿਆ। ਮੈਂ ਕਿਹਾ ਵੀ ਨਿਕਲ ਆਏ।
ਕਿਆ ਬਾਤ ਹੈ।
ਫੇਰ ਪਤਾ ਲੱਗਿਆ ਵੀ ਬਹੁਤ ਚੱਕੇ ਗਏ। ਫੇਰ ਮੈਂ ਪੁੱਛਿਆ, ਕਹਿੰਦੇ ਵੀ ਗੱਡੀ ਵੀ ਚੱਕੀ ਗਈ ਲਿਮੋਜ਼ਿਨ। ਹਾਂ। ਤੇ ਲੁਧਿਆਣੇ ਦਾ ਪੂੰਗ ਚੱਕਿਆ ਗਿਆ।
ਅੱਛਾ।
ਸ਼ਿਮਲਾਪੁਰੀ ਵਾਲਾ।
ਠੀਕ ਆ।
ਮਤਲਬ ਜਿੱਦੇ ਮੈਂ ਮਿਲਣ ਗਿਆ ਨਾ, ਨਵੇਂ ਮੁੰਡੇ ਸੀ ਉਹ। ਮੈਨੂੰ ਇੱਕ ਮੁੰਡੇ ਨੇ ਮਿਲਾਏ, ਕਹਿੰਦਾ ਬਾਈ ਆ ਜਾ ਤੈਨੂੰ ਮਿਲਾਵਾਂ।
ਵੀ ਆਪਣੇ ਮੁੰਡੇ ਨਵੇਂ ਆ। ਤੇ ਬਾਈ ਜਮੀ ਫੀਨੇ ਜੇ ਸਾਲੇ ਹਨਾ। ਤੇ ਨਹਿਰ ਤੇ ਨਾ ਜਦੋਂ ਆਪਾਂ ਜਾਂਦੇ ਆ ਸਿਮਲਾਪੁਰੀ ਤੋਂ ਪਰਾਂ ਨੂੰ, ਇੱਧਰਲੇ ਪਾਸੇ ਦੂਜੇ ਪਾਸੇ ਨਹਿਰ ਦੇ ਪੈਲਸ ਹੈ।
ਅੱਛਾ।
ਪਹਿਲਾਂ ਨਿਰਾਲਾ ਜਿਹਾ ਹੀ ਹੁੰਦਾ ਸੀ ਉਹ।
ਹਾਂ ਹਾਂ।
ਉਹ ਪੈਲਸ 'ਚ ਵਿਆਹ ਤੇ ਉੱਥੇ ਸਾਰੇ।
ਅੱਛਾ।
ਮਤਲਬ ਉੱਥੇ ਬਾਜ ਮਾਰਨ ਇੱਕ ਦੂਜੇ ਨੂੰ, ਓ ਕੁੱਕਰ ਇੱਧਰ ਆ, ਇਹ ਬਾਈ ਕੁੱਕਰ 307 ਦੇ ਪਰਚੇ 3, 26 ਦੇ 2।
ਹਾਂ।
ਐ।
ਫਲਾਨੇ ਨੇ, ਹਾਂ।
ਹਾਂ ਦੀਸ਼ਾ।
ਹਾਂ।
ਬਾਈ ਇਹ ਦੀਸ਼ਾ 302 ਦੇ ਪਰਚੇ 2, 307 ਦੇ, 26 ਦੇ, ਮਤਲਬ ਦੂਜੇ ਅਣਗਿਣਤ ਹੈ।
ਹਾਂ। ਹਾਂ। ਹਾਂ।
ਆ ਜਾ ਵੀ ਤ੍ਰਿਵੇਦੀ, ਇਹਦੇ ਬਾਈ ਇੰਨੇ ਪਰਚੇ, ਇੰਨੇ ਪਰਚੇ, ਇੰਨੇ, ਮਤਲਬ ਮੈਨੂੰ ਐ ਡਰਾਉਣ ਵੀ ਅਸੀਂ ਬਹੁਤ ਤਕੜੇ ਬੰਦੇ ਆ।
ਹਾਂ। ਬਦਮਾਸ਼।
ਮਤਲਬ ਪਰਚੇ ਗਣਾਉਣ, 26 ਤੋਂ ਥੱਲੇ ਆਉਣ ਨਾ, ਤਾਂ ਹੀ ਜਾਣ।
ਪਰਚੇ। ਆਉਣ ਨਾ। ਹਾਂ।
ਉਹ ਸਾਰੇ ਚੱਕੇ ਗਏ।
ਹਾਂ।
ਤੇ ਅੰਦਰ ਕਹਿੰਦੇ ਵੀ ਉਹ ਕਹਿੰਦਾ ਬਿੰਦਰ ਹੁੰਦਾ ਸੀਗਾ ਆਪਣਾ, ਉਹ ਕਹਿੰਦਾ ਬੂਕਦੇ ਕਿਉਂ ਆ ਸਾਲਿਓ?
ਹਾਂ।
ਹੁਣ ਕੁੱਟ ਪੈ ਗਈ, ਅੰਦਰ ਆ ਗਏ, ਬਸ ਗੱਲ ਨਿਬੜ ਗਈ। ਕਹਿੰਦਾ ਹੁਣ ਜ਼ਮਾਨਤਾਂ ਹੋ ਜਾਣਗੀਆਂ। ਕਹਿੰਦਾ ਨਹੀਂ ਬਾਈ, ਅਜੇ ਤੱਕ ਪਹਿਲੀ ਵਾਰ ਆਏ ਆ। ਉਹ ਕਹਿੰਦਾ ਤੁਹਾਡੇ ਤੇ ਪਰਚੇ? ਕਹਿੰਦਾ ਕੋਈ ਨਹੀਂ। ਕਹਿੰਦਾ ਉਹਦੇ ਤਾਂ 26 ਤੋਂ ਥੱਲੇ ਆਉਂਦੇ ਹੀ ਨਹੀਂ ਸੀ। ਕਹਿੰਦਾ ਝੂਠ ਮਾਰਦੇ ਸੀ। ਹਾਏ ਬਾਈ ਸਾਨੂੰ ਛੁਡਾ ਦੇ। ਉਹਨੇ ਮੈਨੂੰ ਫੋਨ ਲਾਇਆ, ਮੈਂ ਕਿਹਾ ਕੀ ਹੋ ਗਿਆ? ਕਹਿੰਦਾ ਲੀਰਾਂ ਫਸ ਗਈਆਂ ਨਾਲ।
ਹਾਂ।
ਕਹਿੰਦਾ ਜਿਹੜੇ ਤੈਨੂੰ ਦਿਖਾਉਂਦੇ ਸੀ ਨਾ ਵੀ 307 ਦੇ 6, 26 ਦੇ 4, ਮੈਂ ਕਿਹਾ, ਕਹਿੰਦਾ ਝੂਠ ਮਾਰਦੇ ਸੀ।
ਠੀਕ ਆ।
ਅਸੀਂ ਤਾਂ ਕਿਤੇ ਆਏ ਹੀ ਨਹੀਂ।
ਆਏ ਨੀ।
ਕਹਿੰਦਾ ਇਹ ਤਾਂ ਘਰਾਂ ਨੂੰ ਰੋਂਦੇ ਆ, ਮੰਮੀਆਂ ਨੂੰ ਸਾਲੇ ਰੋਈ ਜਾਂਦੇ ਆ ਯਾਰ।
ਹਾਂ।
ਮੈਂ ਕਿਹਾ ਇਹਨਾਂ ਨੂੰ ਹੁਣ ਜ਼ਮਾਨਤ ਹੁੰਦੀ ਹੋਊ।
ਹਾਂ, ਹੁੰਦੀ ਹੋਊ।
ਲਿਮੋਜ਼ਿਨ ਦੀ ਜ਼ਮਾਨਤ ਕਹਿੰਦੇ 10 ਲੱਖ ਦੀ। 10 ਲੱਖ ਭਰੋ ਜਾਂ ਉਹਦੀ ਐਨਓਸੀ ਲੈ ਕੇ ਆਓ। ਕੈਨੇਡਾ ਤੋਂ ਐਨਓਸੀ ਮੰਗਾਈ ਬਾਬਾ ਉਹਦੀ।
ਅੱਛਾ ਜੀ।
ਪਰਮਿੰਦਰ ਨੂੰ ਵਿਚਾਰੇ ਨੂੰ ਕੈਨੇਡਾ ਜਾਣਾ ਪਿਆ।
ਠੀਕ ਆ।
3.5 ਲੱਖ ਰੁਪਈਆ ਉੱਥੇ ਲੱਗਿਆ ਸਾਡਾ। ਫੇਰ ਜਾ ਕੇ ਜ਼ਮਾਨਤਾਂ ਭਰਾਈਆਂ, ਫੇਰ ਜ਼ਮਾਨਤੀਏ ਇਕੱਠੇ ਕਰਨੇ ਕਿਹੜਾ ਸੌਖੇ ਆ। ਪਿੰਡੋਂ ਮੈਂ ਮਿੰਨੀ ਲਗਿਆ ਯਾਰ ਜ਼ਮਾਨਤੀਆਂ ਦੀ।
ਸਹੀ ਗੱਲ ਆ।
ਫੇਰ ਕਢਾਏ।
ਫੇਰ ਕਢਾਏ ਇੰਨੇ ਜਾਣੇ।
ਹੋਰ ਆ ਵੀ ਫਲਾਣੇ ਪਿੰਡ ਦੇ ਕਿੰਨੇ ਜ਼ਮਾਨਤੀ ਆ? 13 ਆ, ਲੰਬਰਦਾਰ ਇਹਨਾਂ ਦਾ ਹੈਗਾ, ਆ ਜੀ ਆ ਗਿਆ, ਬਹਿ ਜਾਓ ਵੀ ਇੱਧਰ। 13 ਤੇ 10 ਇੰਨੇ 23 ਤੇ ਮਸਾਂ ਇਕੱਠੇ ਕਰੇ ਗੁਰੂਆ। ਮੈਨੂੰ ਪਤਾ, ਮੈਂ ਕਿਹਾ ਯਾਰ ਇਹਦੇ ਨਾਲ ਤਾਂ ਫੜੇ ਹੀ ਜਾਂਦੇ ਹੀ ਚੰਗਾ ਸੀ, ਅੰਦਰ ਤਾਂ ਬੈਠੇ ਰਹਿੰਦੇ, ਇਹਦੇ ਤਾਂ ਭੰਬਲ ਭੂਸਾ ਪਾਇਆ।
ਹਾਂ, ਬਾਹਲਾ ਹੀ ਆ ਬਾਹਰ ਤਾਂ।
ਮਸਾਂ ਨਿਮੇੜਿਆ ਬਾਬਾ। ਮੈਂ ਪਰਮਿੰਦਰ ਨੂੰ ਮੈਂ ਕਿਹਾ ਬੜਾ ਬੰਦਾ, ਕਹਿੰਦਾ ਯਾਰ ਮੈਨੂੰ ਪਤਾ ਨਹੀਂ ਸੀ ਇੰਨਾ ਕੰਮ ਜ਼ਿਆਦੇ ਹੋ ਜੂ। ਮੈਂ ਕਿਹਾ ਇਹ ਤਾਂ ਅਨਪੜ੍ਹ ਆ, ਤੂੰ ਤਾਂ ਵੇਖ ਲੈ ਦਿਨ ਕਿਹੜਾ ਉੱਤੋਂ ਉੱਤੋਂ ਤੂੰ ਗੱਲ ਹੌਲਦਾਰ ਨਾਲ ਕਰੀ ਬੈਠਾ, ਗੱਲ ਐਸਐਸਪੀ ਨਾਲ ਕਰਨ ਵਾਲੀ ਸੀ। ਹੈਂ ਤੂੰ ਐਡਾ ਤਾਮਝਾਮ ਲੈ ਕੇ ਆ ਗਿਆ, ਤੈਨੂੰ ਨਹੀਂ ਪਤਾ ਵੀ ਰੌਲਾ ਪਊ।
ਸਹੀ ਗੱਲ ਆ। ਪਤਾ, ਸਹੀ ਗੱਲ ਆ।
ਹੌਲਦਾਰ ਨੇ ਫੋਨ ਬੰਦ ਕਰ ਲਿਆ। ਉਹਨੂੰ ਕਦੇ 20-30 ਹਜ਼ਾਰ ਰੁਪਈਆ ਦਿੱਤਾ, ਉਹਨੇ ਫੋਨ ਬੰਦ ਕਰਕੇ ਡਿੱਬ ਗਿਆ। ਉਹਨੇ ਕਿਹਾ ਭਾਜੋ ਯਾਰ ਨੂੰ ਕੀ ਆ। ਉਹ ਮੈਂ ਕਿਹਾ ਮਰਾਤੇ ਸੀ ਸਹੁਰੇ ਦੇ ਆ ਬਾਈ। ਮੁੜ ਕੇ ਉਹ ਬਾਹਰ ਕਢਾਏ ਮੈਂ ਜਦੋਂ ਸਿਮਲਾਪੁਰੀ ਵਾਲੇ, ਭੱਜ ਭੱਜ ਕੇ ਛਾਲਾਂ ਮਾਰ ਕੇ ਬਾਈ ਧੰਨਵਾਦ।
ਮੈਂ ਕਿਹਾ ਪਰਚੇ ਕਿੰਨੇ? ਕੋਈ ਨਹੀਂ।
ਕੋਈ ਆਹੀ ਸੀ ਕਿਤੇ।
ਮੈਂ ਕਿਹਾ ਆ ਜਾਓ ਲੜਨ ਚੱਲ ਗਏ। ਕਹਿੰਦੇ ਘਰੇ ਜਾਣਾ। ਇੱਕ ਦੋ ਤਿੰਨ, ਕਹਿੰਦਾ ਬਾਈ ਮੁੜ ਕੇ ਨਹੀਂ ਆਏ। ਮਗਰ ਲਾ ਕੇ ਮਾਰਿਆ ਸਾਲੇ ਨੇ ਗੱਪ। ਇਹਨੇ ਕਿਹਾ ਸੀ ਐਂ ਕਰੋ ਬਾਈ ਨੂੰ, ਆਪਾਂ ਨੰਬਰ ਬਣ ਜਾਣਗੇ। ਕਹਿੰਦਾ ਬਾਈ ਨਾਲ ਕੋਈ ਡਰ ਨਹੀਂ ਹੈਗੇ। ਕਿਉਂ ਬਾਈ ਸਾਲਿਆ ਡੀਸੀ ਲੱਗਿਆ। ਮੈਂ ਕਿਹਾ ਫੜੇ ਤਾਂ ਜਾ ਹੀ ਸਕਦੇ ਆ। ਬਾਈ ਤਾਂ ਆਪ ਮੈਂ ਕਿਹਾ 20 ਵਾਰੀ ਕੁੱਟ ਖਾਂਦਾ ਦਿਨ ਚ ਹੈਂ। ਆਏਂ ਹੁੰਦਾ ਹੁੰਦਾ ਸੀ ਉਦੋਂ। ਬਾਕੀ ਕੱਲ ਨੂੰ ਕਰਾਂਗੇ ਗੱਲਾਂ ਬਾਤਾਂ, ਟਾਈਮ ਬਹੁਤ ਹੋ ਗਿਆ ਹਨਾ।
ਬਿਲਕੁਲ ਜੀ।
ਠੀਕ ਹੈ ਜੀ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਦੱਬ ਕੇ ਬਾਈ ਜੀ, ਤੇ ਇੱਕ ਉਹ ਡਰਾਈਵਰ ਵੀਰ ਵਾਲੀ ਵੀਡੀਓ ਨੂੰ ਨਾ ਛੱਡਿਓ, ਦੱਬ ਕੇ ਸ਼ੇਅਰ ਕਰੋ। ਭਰਾ ਦੀ ਹੈਲਪ ਕਰਨੀ ਆਪਾਂ ਯਾਰ, ਉਹਦਾ ਘਰ ਵੀ ਹੈ ਨਹੀਂ, ਦੋ ਧੀਆਂ ਪੜ੍ਹਦੀਆਂ, ਕੁਛ ਬਣ ਜੇ ਉਹਦਾ ਯਾਰ ਹਨਾ।
ਬਣ ਜੇ ਕੁਛ।
ਹੋਰ ਯਾਰ ਉਹਨੂੰ 70-80 ਹਜ਼ਾਰ ਦੀ ਲੋੜ ਹੈ। ਮੈਂ ਤਾਂ ਉਹਨੂੰ ਕਿਹਾ, ਮੈਂ ਕਿਹਾ ਲੱਖ ਸਵਾ ਲੱਖ ਹੀ ਮਿਲ ਜੇ ਵਿਚਾਰੇ ਨੂੰ ਯਾਰ, ਸੌਖਾ ਹੋ ਜੇ ਯਾਰ, ਕੱਲ ਨੂੰ ਕਿਸੇ ਦੇ ਅੱਗੇ ਹੱਥ ਨਾ ਅੱਡੇ ਯਾਰ।
ਹਾਂ, ਸਹੀ ਗੱਲ।
ਥੋੜੇ ਥੋੜੇ ਨਾਲ ਆਪਾਂ ਨੂੰ ਕੀ ਫਰਕ ਪੈਂਦਾ ਹਨਾ, ਜੇ ਅਗਲੇ ਦੀ ਜਾਨ ਸੌਖੀ ਹੋ ਜੂ ਯਾਰ। ਠੀਕ ਹੈ ਜੀ, ਤੇ ਬਾਕੀ ਚਲੋ ਕੋਈ ਨਹੀਂ ਜੀ, ਵਾਧਾ ਘਾਟਾ ਬੋਲਿਆ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।